Thank you sir. Sat Sri ਅਕਾਲ ਜੀ, ਸਵਾਗਤ ਹੈ ਜੀ ਅੱਜ ਦੀ ਵੀਡੀਓ 'ਚ। ਮੌਸਮ ਤਾਂ ਫੇਰ ਗੜਬੜਾਇਆ ਵਾ,
ਹਾਂਜੀ, ਬੱਦਲ ਹੋਇਆ ਵਾ।
ਬਾਕੀ ਅੱਜ ਮੋਟਰਸਾਈਕਲ ਲਿਆਉਣ ਦੀ ਵੀ ਸਲਾਹ ਤੀ, ਦੇਖਦੇ ਆ ਦਿਨ 'ਚ ਕਿਆ ਬਣਦਾ।
ਹਾਂਜੀ
ਬੋਤਲ ਤਾਂ ਉਹੀ ਪਈ ਤੀ, ਨਵਾਂ ਚੋਰ ਫੜਿਆ ਜੀ। ਉਦੋਂ ਤਾਂ ਦੇਖੀ ਜਾਂਦੇ ਸੀ, ਉਦੋਂ ਵੀ ਦੇਖਿਆ ਤਾਂ ਵੀ ਗੋਬਰ ਗੈਸ ਲੀਕ ਕਿੱਥੇ ਹੁੰਦਾ, ਕਿਉਂਕਿ ਚੱਲਦਾ ਬਹੁਤ ਵਧੀਆ ਤਾਂ ਪਤਾ ਲੱਗਿਆ ਨਹੀਂ, ਸਾਰੇ ਕਿਤੇ ਦੇਖੀ ਗਏ। ਅੱਜ ਫੇਰ ਸ਼ੁਰੂ ਕਰੀ ਕਾਰਵਾਈ। ਕੱਲ ਸਿਲੰਡਰ ਭਰਾਉਣਾ ਪਿਆ, ਫਿਰ ਰੌਲਾ ਪਈ ਜਾਂਦਾ ਵੀ ਗੈਸ ਮੁੱਕ ਗਿਆ, ਗੈਸ ਮੁੱਕ ਗਿਆ। ਸਾਰ ਕੇ ਮੱਲਣ ਲੱਗਦੇ ਕਿ ਉਦੋਂ ਹਵਾ ਚੱਲਦੀ ਸੀ, ਅੱਜ ਚੋਰ ਫੜ ਹੋਇਆ ਤਾਂ ਨਹੀਂ ਵਾਲੇ। ਇਹ ਇਹ ਕਿੱਦਾਂ ਭਜਾਉਂਦਾ ਵੇ, ਕਿੰਨੀ ਤੇਜ਼ ਹਵਾ ਜਾ ਔਰ ਇਹਨੂੰ ਗੈਸ ਨਿਕਲਦੀ ਆ,
ਹਾਂਜੀ ਹਾਂਜੀ, ਆਓ ਦੇਖੋ।
ਆ ਬਲਦੀ ਆ।
ਹਾਂਜੀ, ਆਓ ਦੇਖੋ।
ਉਦੋਂ ਨਹੀਂ ਫੜ ਹੋਇਆ, ਅੱਜ ਫੜ ਹੋਇਆ। ਉਦੋਂ ਪਤਾ ਨਹੀਂ ਕਾਹਤੇ ਨਿਗਾਹ ਵੱਜੀ ਯਾਰ,
ਪਤਾ ਨਹੀਂ, ਉਧਰ ਆਪਾਂ ਸੀਖ ਨਾਲ ਨਹੀਂ ਇੱਥੇ ਦੇਖਿਆ ਬਹੁਤਾ।
ਦੇਖਿਆ ਤਾਂ ਹੈਗਾ, ਅੱਜ ਪਤਾ ਲੱਗ ਗਿਆ।
ਹਾਂਜੀ,
ਆਹ
ਆ ਰਾਗਾ ਹੋਇਆ ਵਾ ਵਿੱਚ ਲਾ।
ਉਹ ਦੇਖ ਤੇੜਾ ਹੀ ਵੀ ਬੋਤਲ ਨੂੰ, ਉਹ ਦੇਖ, ਉਹ ਦੇਖ, ਆਹ ਤਾਂ ਹੀ ਖਰਾਬ ਹੋਇਆ ਵਾ।
ਅੱਛਾ, ਠੀਕ ਹੈ ਜੀ।
ਉਹੀ ਤਾਂ ਮੈਂ ਦੇਖੀ ਜਾਂਦਾ ਵੀ ਨੁਕਸ ਤਾਂ ਕੋਈ ਹੈਗਾ ਨਹੀਂ, ਏਦਾਂ ਗੈਸ ਲੀਕ ਹੋਣ ਦਾ ਕਾਰਨ ਨਹੀਂ ਹੈਗਾ।
ਹਾਂਜੀ, ਉਹ ਤਾਂ ਹੈ ਹੀ ਜੀ।
ਚੱਲ ਉਹੀ ਤਾਂ ਦੇਖਦੇ ਵੀ ਸਾਰਾ ਤਾਂ ਅੰਡਰਗਰਾਉਂਡ ਆ, ਵੀ ਬਾਹਰ ਤਾਂ ਕੋਈ ਹੈ ਨਹੀਂ।
ਚਲੋ ਸਵਾਰ ਦੇਣਾ, ਬੋਤਲ ਬਦਲ ਲੈਣੀ। ਬਾਹੀ ਹੈ ਇੱਕ ਬਾਹਰ, ਬਾਕੀ ਤਾਂ ਸਾਰਾ ਅੰਦਰ ਆ।
ਗੋਹਾ ਵੀ ਘੋਲ ਹੁੰਦਾ ਵਧੀਆ, ਮੈਂ ਗੋਹਾ ਵੀ ਸੋਹਣਾ ਘੋਲਦੇ ਆ।
ਹਾਂਜੀ, ਬਾ ਘੋਲਣ ਲੱਗਿਆ ਤਾਂ
ਅੱਜ ਫੇਰ ਲੱਗੇ ਆ। ਚੱਲ ਇੰਨੇ ਚ ਫੜ ਹੋ ਗਿਆ, ਦੇਖ ਲੈ ਫਿਰ। ਉਦੋਂ ਨਹੀਂ ਫੜ ਹੋਇਆ, ਉਦੋਂ ਬਚ ਗਿਆ।
ਚਲੋ ਚੱਲ ਪੂਗਾ। ਹਾਂਜੀ,
ਹਫਤਾ ਦੁਖੀ ਕਰਨਾ ਤਾਂ ਹੋਰ।
ਹਫਤਾ ਵੀ ਕਿੱਥੇ, ਦਸ ਦਿਨ ਹੋ ਗਏ।
ਜਿੱਦਾਂ ਦਾ ਸਫਾਈ ਕਰੀ ਉਦੋਂ ਦਾ ਕਹੀ ਜਾਂਦੇ ਆ ਵੀ ਜਿੱਦਾਂ ਦੀ ਸਫਾਈ ਕਰੀ ਕੁਛ ਹੋਇਆ। ਉਹਨੇ ਬੋਤਲ ਬੋਤਲ ਹਿਲਾਤੀ, ਉਹ ਹਿੱਲਣ ਕਰਕੇ ਤੇੜ ਆ ਗਈ ਉਹਨੂੰ,
ਉਹ ਤੇ ਬੋਤਲ ਹਿੱਲ ਗਈ ਹੋਣੀ ਆ, ਉਹ ਤਾਂ ਉਹ ਲੀਕ ਹੋ ਗਈ। ਹਾਂਜੀ,
ਆਹੀ ਚੱਕਰ ਹੈ। ਚੱਲ ਨਵੀਂ ਬੋਤਲ ਫਿੱਟ ਕਰਦੇ ਆ ਲਿਆ।
ਠੀਕ ਹੈ ਜੀ।
ਲੋ ਬਾਈ,
ਹੈ ਸਣੇ ਕੱਤੇ ਹੀ ਚੱਕ ਲਿਆ, ਦੇਖ ਲੈ ਵੱਢ ਲਿਆ ਇਹ।
ਹਾਂਜੀ,
ਅੱਜ ਲੱਗੇ ਆ ਇਹ ਇਹ ਉਹ ਚਲਾਉਣ ਲੱਗਿਆ ਕਿ ਸਣੇ ਗੱਤਾ ਬੂਟਾ ਅਮਰੂਦ ਗੱਬੇ ਲਾਉਣਾ ਹੈ।
ਪਤਾ ਨਹੀਂ ਜਿੱਥੇ ਕਹੂੰਗਾ ਉੱਥੇ ਲਾ ਦੇਣਾ ਅੱਜ ਤਾਂ।
ਹਾਂ ਭਾਈ ਲੰਬੜਦਾਰ ਸਾਹਿਬ, ਕਿੱਥੇ ਲਾਉਣਾ?
ਇੱਥੇ ਜੇ ਲਾ ਦੇ ਉੱਲੇ ਕਿੱਥੇ
ਤੇ ਪੱਟ ਦੇ ਟੋਆ ਜਿੱਥੇ ਲਾਉਣਾ ਬਸ ਉਰੇ ਲਾ ਦੋ, ਉਰੇ
ਗੱਬੇ ਤਾਂ ਨਹੀਂ, ਸਾਈਡ ਪਰ ਲਾਓ ਕਿਤੇ
ਇਹ ਬਸ। ਹਾਂ, ਇਹ ਤੇ ਬਹੁਤਾ ਨਹੀਂ, ਥੋੜਾ ਜਿਹਾ ਇੱਧਰ।
ਜਿੱਥੇ ਤੜੀਕਾ ਨਾ ਹੋਵੇ, ਉਹੀ ਜਗ੍ਹਾ ਲਾ।
ਪੱਟ ਦੋ ਟੋਆ ਤਾਂ ਨਹੀਂ ਪੱਟਦਾ ਹੀ ਲੈ
ਡੂੰਗਾ ਜਿਹਾ ਪੱਟ ਲਈ।
ਪਰਾਂ ਨਹੀਂ ਹੈਗਾ।
ਚਾਰ ਪੰਜ ਦਰਖਤ ਤਾਂ ਲਾਤੇ ਆਪਾਂ ਨੇ,
ਦਰਖਤ ਬਹੁਤ ਲਾਏ ਹੋਏ ਯਾਰ, ਸੁੱਕ ਗਏ ਉਹ ਪਤਾ ਨਹੀਂ ਮੈਂ ਤਾਂ।
ਦਰਖਤ ਤਾਂ ਬਹੁਤ ਲਾਏ ਵੇ ਆ, ਸਿਰੇ ਵੀ ਲੱਗਣੇ ਚਾਹੀਦੇ ਆ,
ਹੈਂ,
ਤਾਂ ਹੀ ਫਾਇਦਾ ਹੈ।
ਸਿਰੇ ਵੀ ਲੱਗਣੇ ਚਾਹੀਦੇ। ਬਾਪੂ ਤੇ ਸੁੱਕ ਗਏ ਤਾਂ
ਹੋਰ ਆਏ ਨੇ ਪ- ਪਰਦੇ ਸਵਾਰ ਕੇ ਤੇ ਆਏ ਜਿਹੜਾ ਫਸਲ ਵਧੀਆ ਹੋਈ।
ਹੇਠਾਂ ਤੇ ਵੀ ਕੱਢਣੀ ਪੈਣੀ ਹੈ ਇਹ।
ਹੂੰ,
ਮੈਂ ਗੱਤਾ ਜਿਹਾ ਹੇਠਾਂ ਤੇ ਵੀ ਕੱਢਣਾ ਪੈਣਾ।
ਇੱਕ ਇੱਥੇ ਲਾ ਦੂੰਗੇ ਤੇਰਾ ਉਹ ਯਾਰ।
ਕਭੀ
ਹਾਂ, ਪੜਦੇ ਪੜਦੇ ਹੋਰ ਆ ਬਸ
ਪੜ ਲਾ, ਡੂੰਗਾ ਪੜ ਲਾ।
ਪਹਿਲਾਂ ਪੱਪਾ ਪਾਸੇ ਹੁੰਦੇ ਤਾਂ ਹੀ ਪੱਟੂਗਾ, ਆਇਆ ਸਲੂਟ ਪੱਟੂਗਾ ਫਿਰ।
ਤੇ ਸਾਨੂੰ ਚੜ੍ਹਨੇ ਕਲੇ ਜਾਊ।
ਤਾਂ ਹੀ ਤਾਂ ਕੰਮ ਹੋ ਗਿਆ, ਇਹ ਤਾਂ ਨਹੀਂ ਵੀ ਖਰਾਬ ਹੋ ਜਾਣਾ ਚਾਹੀਦਾ ਕੰਮ। ਉਹ ਉਹ ਪਲਾਸਟਿਕ ਮੈਂ ਤਾਂ ਕਿਵੇਂ ਥੋੜਾ ਕਿਤੇ ਉਹਦਾ ਹੈ ਨ- ਤੇਰਾ ਬਸ ਖੜ ਆਹਾ।
ਕਾਹਦਾ?
ਉਹ ਨਹੀਂ ਹੁੰਦਾ ਇਹ।
ਉਹ ਖੜ ਜਾ ਹੁਣ, ਉਹਲੇ ਪਾਸੇ ਨੂੰ ਕਰ ਦੇ ਜਾ ਮੇਰੇ ਕੋਲ।
ਉਹ ਕਰਦੇ ਆ ਬਾਬਾ ਜੀ ਪੱਪਾ ਦਾ ਬਸ ਹੁਣ
ਇੱਧਰ ਇੱਧਰ ਇੱਧਰਲੇ ਪਾਸੇ ਨੂੰ ਮਾਰ ਦੇ।
ਲੈ ਬਸ
ਇਧਰੋਂ ਕਰੂੰਗਾ ਤਾਂ ਹੀ।
ਹੂੰ।
ਬਣਾਤਾ।
ਵਧੇ ਵਾ ਬਥੇਰਾ। ਨਾਲੇ ਹੁਣ ਮੀਂਹ ਦੱਸਿਆ, ਮੌਸਮ ਬਰਸਾਤ ਹੋਈ ਵੀ।
ਫਲ ਪਾਣੀ ਤਾਂ ਵਧੀਆ
ਬੱਦਲ ਦੇਖ ਲੈ ਕਿਹੜੇ ਹਿਸਾਬ ਨਾਲ ਆਇਆ ਵਾ। ਲੈ
ਇੱਕ ਬਾਲਟੀ ਪਾਣੀ ਦੀ ਵੀ ਪਾਉਣੀ ਦੇ ਕਿਹੂ।
ਆ ਤਾਂ ਰਿਹਾ ਰੱਬ
ਪਾਣੀ ਪਾਣੀ ਉੱਪਰ ਤੇ ਪੈ ਜਾਣਾ ਬਥੇਰਾ, ਬਥੇਰੀ ਗਿੱਲ ਆ।
ਨਹੀਂ, ਰੱਬ ਨੇ ਕਿਆ ਪਤਾ ਨਾ ਪਾਇਆ, ਫਿਰ ਕਿਆ ਕਰੂੰਗਾ ਫਿਰ? ਨਹੀਂ ਯਾਰ, ਪਾਣੀ
ਪਾ ਦੀ ਪਾਣੀ ਤਾਂ
ਪਾਣੀ ਚੱਲਦਾ ਹੀ ਆ ਹਰੇ, ਬੰਦ ਨਹੀਂ ਕਰਿਆ।
ਇਹ ਛੋਟੇ ਐਂ ਕਰ, ਮਤਲਬ ਸਾਡੇ ਉਹ ਉਹ ਲਿਆ ਬਾਲਟੀ ਸਾਡੇ ਘਰ ਦੀ ਛੋਟੀ ਜਿਹੀ
ਡੂੰਗਾ ਪੱਟ ਲੈ ਇਹਨੂੰ ਹੋਰ।
ਉਰੇ ਹੈਗਾ ਬਾਬਾ ਜੀ।
ਹੈਗਾ ਹੈਗਾ ਬਾਲਟੀ।
ਬਥੇਰਾ ਡੂੰਗਾ
ਚੌੜਾ ਤੇ ਕਰ ਮਾੜਾ ਜਿਹਾ।
ਲੋੜ ਨਹੀਂ ਬੋਲੀ ਪੈਂਦੀ।
ਡੂੰਗਾ ਤਾਂ ਲਾਗੂ ਕਿੰਨਾ ਹੋ ਗਿਆ,
ਬਸ ਠੀਕ ਹੈ,
ਬਹੁਤ ਆ,
ਫੁੱਟ ਤੇ ਉੱਪਰ ਹੋ ਗਿਆ।
ਚੱਲ
ਡਾਕਟਰ ਮੁੱਟੀ ਜਾ ਗਿਆ।
ਬਸ ਠੀਕ ਹੈ, ਉਹਨਾਂ ਨੂੰ ਕਰਕੇ ਹੋਰ ਲਾ ਦੇ ਮਾੜਾ ਜਿਹਾ, ਹੋਰ ਉਹਨਾਂ ਨੂੰ ਕਰਦੇ ਥੋੜੇ ਜਿਹੇ।
ਮਿੱਟੀ ਵੀ ਤਾਜ਼ੀ ਹੈ।
ਹੁਣ ਕਿਆ ਕਰਨਾ? ਹੁਣ ਟੋਰ ਵੜਤਾ ਦੱਸ ਹੁਣ
ਨਾ ਚੱਲ।
ਹੁਣ ਟੋਆ ਥੋੜਾ ਤੁਰਨਾ।
ਕਿੱਥੇ ਗਿਆ?
ਹੁਣ ਕਿਹਾ ਇੱਧਰ ਨੂੰ ਕਰ
ਉਹ ਵਧੀਆ ਉਧਰ ਤੇ ਜੇ ਕੋਈ ਚਲੇ ਗਿਆ ਤੋੜਨਾ ਸੌਖਾ ਰਹੂਗਾ।
ਨਾ, ਠੀਕ ਹੈ, ਸਾਈਡ ਪਰ ਆ ਨਾਲੇ।
ਚਾਚੇ ਨੂੰ ਆਇਆ ਵੀ ਨਹੀਂ ਤੋੜਨੇ ਕਰਨੇ।
ਨਹੀਂ ਤੋੜਨੇ ਦਾ ਨਹੀਂ ਯਾਰ ਮੈਨੂੰ।
ਨਹੀਂ, ਹੁਣ ਟੋਆ ਥੋੜਾ ਤੁਰਨਾ ਬਾਪੂ।
ਆਹ ਮੇਰੇ ਵਾਲੇ ਤੋੜਨੇ ਕਰੀ ਉਹ ਮੇਰੇ ਵਾਲਾ ਉਹ ਬਾਰਾਂ ਮਸਾਂ ਵਾਲੇ।
ਬਸ ਨਾ ਨਾ ਤੂੰ ਉਹ ਹੋਰ ਗੱਲ ਕੋਈ ਤਾਂ ਖਾਊਗਾ। ਆਹ ਬੂਟਾ ਪਤਾ ਨਹੀਂ ਯਾਰ ਕਾਹਦੇ ਸੁੱਕ ਗਿਆ, ਇਹ ਬੂਟੇ ਸਾਹ ਪਤਾ ਉਹ ਬੂਟਾ ਸੁੱਕ ਗਿਆ।
ਕਿਹੜਾ
ਬਿਮਾਰੀ ਬੁਰੀ ਪੈ ਗਈ, ਕੀੜਾ ਕੂੜਾ ਪੈ ਗਿਆ।
ਪਾਣੀ ਦਾ ਖੜਾ ਰਿਹਾ ਜਿਆਦਾ ਹੁਣ।
ਨਹੀਂ
ਹਾਂ ਹੈ ਕਾਹਦਾ ਇਹ?
ਲਕਾਟ ਉਹ ਉਹ
ਉਹ ਕਿਆ ਹੁੰਦੀ ਹੈ?
ਚਲੋ ਪਾਸ ਆ।
ਉਹ ਵਾਰ ਕੱਟ।
ਲੋ ਬਈ ਹੁਣ ਉਹਦੇ ਗਾਣੇ ਫੋਟੋ ਤਾਂ ਖਿਚਾ ਲਓ ਵੀ ਦਰਖਤ ਲਾਇਆ ਜੀ ਅਸੀਂ ਹੈ ਇਕੱਠੇ ਹੋ ਗਏ ਐ ਵੀ ਬਾਈ ਦਾ।
ਇੱਕ ਦੇਖਿਆ ਤੇ ਕੁਲਦੀਪ ਨੇ ਦੇਖਿਆ, ਉਹ ਕੁਲਦੀਪ ਨੂੰ ਪਤਾ ਤੂੰ ਤੈਨੂੰ ਸੋਝੀ ਉਹ ਲਕਾਟ ਹੁੰਦਾ ਨੀ ਆਪਣੇ ਮੋਟਰ ਪਰ ਅੰਬ ਦੇ ਲਾ ਕੇ ਇਧਰੇ ਪਾਸੇ
ਉਹ ਮੈਂ ਮੰਤਰੀ ਮਣਾ ਕੋਲ ਖੜ ਕੇ ਐ ਕਰਦਾ ਮੜਾ ਜਿਹਾ ਐ ਵੀ ਮਿੱਟੀ ਜੀ ਪਾਤੀ ਮੈਂ ਵੀ।
ਉਹ ਹੈ ਜਦ ਪਹਿਲੀਆਂ ਗੱਲਾਂ ਜਦ ਤੂੰ ਵੀ ਜਿਹੜਾ ਅੰਬ ਨਹੀਂ ਅਸਲ ਚ ਉਹ ਖੜੇ ਦਾ ਅਮਰੂਦ,
ਆ ਬੋਤਲ ਲਿਆ ਭਰ ਕੇ ਨੂੰ।
ਹਾਂ ਹਾਂ,
ਚੱਲ
ਉਹਲੇ ਪਾਸੇ ਅਮਰੂਦ, ਅਮਰੂਦ ਦੀ ਸਾਈਡ ਗੈਲੇ ਪਾਸੇ ਖੜੇ ਨਹੀਂ ਹੁੰਦੇ ਇੱਕ ਉਹ ਖੜੇ ਦਾ ਲਕਾਟ।
ਲਕਾਟ ਲਕਾਟ ਨੂੰ ਰਕਾਟ ਲੱਗਦੇ ਫਿਰ।
ਹੂੰ
ਲੈ ਇੱਕ ਬੋਤਲ ਹੋਰ ਪਾ ਦੇ। ਚੱਲ ਚੱਲੀਏ।
ਮੜੇ ਜਾ ਉਦਾਂ ਕਰਦੇ ਮੜੇ ਜਿਹਾ ਹੋਰ ਪਾਣੀ ਆਹ ਤਾਂ ਪਾ ਦੇ ਮਿੱਟੀ, ਮਿੱਟੀ ਪਾ ਕੇ ਨਾਲੇ ਤੋਣਾ ਤਾਂ ਮੜੇ ਜਿਹਾ ਪਹਿਲਾਂ ਹੀ ਪਾਣੀ ਪਵਾਤਾ ਉੱਤੇ ਤਾਂ
ਚਲੋ ਬਾਈ ਬਹੁਤ ਆ, ਡੂੰਗਾ ਬਥੇਰਾ ਬਹੁਤ।
ਬਸ।
ਲਓ ਜੀ, ਫਿਰ ਚੱਲੀਏ ਬੰਦਰ ਬਾਈ ਹੁਣ।
ਹਾਂਜੀ ਹਾਂ, ਸਤਿ ਸ਼੍ਰੀ ਅਕਾਲ ਜੀ।
ਮੋਟਰਸਾਈਕਲ ਲਿਆਈਏ, ਰੱਬ ਦੀ ਕਿਰਪਾ ਗੱਲ ਅੱਜ।
ਹਾਂਜੀ।
ਚਲੋ ਚੱਲੀਏ।
ਪਰ ਰਹੇ ਅਸੀਂ ਤਿੰਨੇ ਗਏ। ਮਲਕੀਤ ਸਿੰਘ ਬਾਈ ਉਧਰ ਉਂਗਲੀ ਬਣਾਈ ਫਿਰਦਾ, ਸਜਾਈ ਫਿਰਦਾ, ਪੱਟੀ ਕਰਾਈ।
ਹਾਂ
ਕਹਿੰਦਾ ਮੇਰੇ ਦੁਖਦੀ ਬਹੁਤ ਉਂਗਲੀ। ਭੋਲੂ ਬਾਈ ਨੂੰ ਫੋਨ ਕਰਦਾ ਪਹਿਲਾਂ, ਕਹਿੰਦਾ ਚੱਲਦਾ, ਹੁਣ ਫੋਨ ਨਹੀਂ ਚੱਕਦਾ, ਪਤਾ ਨਹੀਂ ਕਿੱਧਰ ਨੂੰ ਫਰਾਰ ਹੋ ਗਿਆ ਉਹ, ਘੜੀ 'ਚ ਗਾਇਬ ਹੋ ਜਾਂਦਾ ਉਹ।
ਹਾਂ ਹਾਂ, ਇਹ ਤਾਂ ਹੈ।
ਚੱਲ ਦੇਖਦੇ ਆਪਾਂ ਜੀ ਦੋਵੇਂ ਤਿੰਨੇ ਫਿਰ ਜਿੰਨੇ ਹੈਗੇ। ਐਂ ਹੁੰਦਾ ਪ੍ਰਧਾਨ ਨੂੰ ਕਰੇ ਤਾਂ ਵਿਆਹ 'ਚ ਆ, ਜ਼ਿਆਦਾ ਬੰਦਿਆਂ ਦਾ ਦਬਾਅ ਪੈ ਜਾਂਦਾ।
ਹਾਂ ਹਾਂ ਹਾਂ, ਇਹ ਤਾਂ ਹੈ।
ਉਧਰ ਜੱਗੇ ਆਈ ਜੂ, ਜੱਗੇ ਬੌਸ ਕੋਲ ਨੂੰ ਗਏ ਵੇ ਆ।
ਹਾਂ,
ਹੈ।
ਉਹ ਵਿਹਲੇ ਤੇ ਜਿੱਧਰ ਲੰਘੇ।
ਹਾਂ, ਮਨਾ ਕਹਿੰਦਾ ਜੱਗੇ ਬੌਸ ਕੋਲ ਨੂੰ ਜਾਣਾ, ਮੈਂ ਚੱਲ ਘੁੰਮੇ ਆਓ। ਹੋਰ ਤਾਂ ਕੁਛ ਨਹੀਂ, ਪੰਜ ਚਾਰ ਜਣੇ ਹੁੰਦੇ ਨਾ, ਨੂੰ ਐਂ ਲੱਗਦਾ ਵੀ ਬਹੁਤ ਦਬਾਅ ਪੈ ਗਿਆ ਉਹਦੇ ਗਾਣੇ, ਗੱਲਾਂ ਮਾਰੀ ਜਾਂਦੇ ਉਹੀ, ਕਿਸੇ ਨੇ ਇੱਧਰ ਨੂੰ ਖਿੱਚੀ ਜਾਣਾ, ਕਿਸੇ ਨੇ ਇੱਧਰ ਨੂੰ ਖਿੱਚੀ ਜਾਣਾ। ਦੋ ਬੰਦੇ ਆ ਕੇ ਲਾਏ ਆ ਵੀ ਫਿਰ ਖੜੇ ਰਹਿੰਦੇ ਟਿਕ ਕੇ, ਭਾਈ ਕਰ ਲਓ ਸੌਦਾ ਜਿੱਕਣਾ ਹੁੰਦਾ ਹੈਗਾ। ਚੱਲ ਕੋਈ ਨਹੀਂ, ਪਿੰਨ ਵੀ ਬਥੇਰੇ ਆ,
ਨਾ
ਜੀ
ਕਰਕੇ ਹੀ ਲਿਆਉਂਗੇ। ਹੁਣ ਚੱਲੀਏ, ਚਲੋ।
ਇਹ ਫਿਰ
ਚਲੋ।
ਲੈ ਵੀ ਪਹੁੰਚ ਗਏ ਹੈ ਬੰਦਰ ਭਾਖੜਾ ਏਜੰਸੀ,
ਭਾਖੜਾ ਪੰਜਾਬ
ਜਿਹੜੀ ਜੋ ਲੈਣਾ ਮੋਟਰਸਾਈਕਲ ਆ। ਬਾਹਰੇ ਖੜੇ ਆ ਹੈ ਹੋ,
ਚਾਬੀਆਂ ਵਿੱਚ ਹੈ, ਹੋਰ
ਚਾਬੀਆਂ ਵਿੱਚ ਆ ਘਰ ਚੋਂ ਕਿਸੇ ਅਮਲੀ ਨੇ ਚੱਕ ਕੇ ਭੱਜ ਜਾਣਾ।
ਤੇਲ ਨਹੀਂ ਹੋਣਾ ਹੈ ਵੀ।
ਹਾਂ, ਇਹ ਵੀ ਪੰਗਾ ਏ,
ਹਾਂ, ਤੇਲ ਨਹੀਂ ਹੈਗਾ, ਉਹ ਚਾਬੀਆਂ ਵਿੱਚ ਹੈ।
ਚਾਬੀਆਂ ਵਿੱਚ ਆ। ਹੈ ਚੱਲ ਦੇਖੀ ਅੰਦਰ ਕਿਆ ਕਹਿੰਦੇ ਆ।
ਹਾਂਜੀ ਹਾਂ,
ਆਏ ਤਿਆਰ ਕਰਤਾ, ਖੜਾਤਾ, ਬਾਕੀ ਪੇਮੈਂਟ ਕਰਤੀ ਆ, ਬਸ ਤਿਆਰ ਹੁਣ ਲੈ ਕੇ ਚਲੇ ਜਾਣਾ, ਦਸ ਕੁ ਮਿੰਟ ਲੱਗਣੇ ਹੋਰ।
ਆ ਜਾ ਹੁਣ, ਚਾਬੀ ਫੜਨੀ ਨਹੀਂ ਕਰਜ਼ਾਈ ਹੋਣਾ ਨਹੀਂ।
ਹੋ ਗਏ।
ਉਹ
ਮੈਂ ਬੈਗ ਲਾਤਾ ਹੈ।
ਬੈਗ ਲਾਤਾ, ਹੋਰ ਦੇਖ ਲੈ ਗਿਆ ਕੁਛ ਤੇਰੇ ਵਾਲੇ ਨਾਲੋਂ ਫੇਰ ਨਾ ਕਹੀਂ।
ਹਾਂਜੀ ਜੀ, ਆ ਜਾਓ ਭਾਜੀ,
ਹੈਂ ਉਹ
ਹਾਂ।
ਰੁਕ ਜਾਊਗਾ।
ਉਹ ਸਰ ਨੇ ਅੱਜ ਵਧਾਈਆਂ ਹੋਈ ਗਈਆਂ, ਪਰ ਮਾਨਤਾਨ ਬਹੁਤ ਰੱਖਿਆ ਸਰ ਨੇ, ਜਿੰਨਾ ਕਹਿ ਦੇ।
ਬਿਲਕੁਲ ਜੀ, ਤੁਸੀਂ ਸਾਡੇ ਪੁਰਾਣੇ ਕਸਟਮਰ ਆ, ਮਾਨ ਤਾਨ ਤਾਂ ਰੱਖਣਾ ਬਣਦਾ ਹੈ।
ਨਾ ਨਾ, ਹੂੰ ਇਹ ਤਾਂ ਹੈ, ਜਿੰਨਾ ਹੋ ਸਕੇ ਸਰ ਨੇ ਉਹਨਾਂ ਮਾਨਤਾਨ ਕਰਿਆ। ਜ਼ਰੂਰ ਵਿਜ਼ਿਟ ਕਰਿਓ ਉਰੇ। ਅਸੀਂ ਤਾਂ ਇੱਥੇ ਹੀ ਲੈ ਗਏ ਪਹਿਲੇ ਵੀ ਮੋਟਰਸਾਈਕਲ ਉਰੀ ਤੇ ਆ, ਹੁਣ ਵੀ ਉਰੀ ਤੇ ਆ। ਚਲੋ ਬਾਕੀ ਹੋਰ ਸਾਰਾ ਸਮਾਨ ਜਿਹੜਾ ਸਰ ਨੇ ਲਾ ਕੇ ਦਿੱਤਾ ਹੈ ਬਿਲਕੁਲ। ਸੀਟ ਕਵਰ ਹੈਗਾ ਫੋਰਮੈਨ ਤੇਰਾ ਇੱਕ ਹਲੇ
ਬੈਗ
ਨਹੀਂ। ਦੇਖ ਲੈ ਬਿੰਦਰ ਗਏ ਲਈ ਆ ਬਈ ਨੇ ਸਭ ਕੁਝ ਦੇਖ ਲੈਣਾ ਕਿ ਬਿੰਦਰ।
ਕੱਲੇ ਦੇਖ ਲਓ,
ਹਾਂ ਚਲੋ
ਹੋ ਗਿਆ ਬਿੱਲ ਤਾਂ
ਕੱਢ ਕੇ ਬਾਹਰ ਕਢਾਤਾ ਹੈ ਬਿੰਦਰ। ਮੀਂਹ ਤਾਂ ਹਟ ਨਹੀਂ ਰਿਹਾ।
ਨਹੀਂ, ਉਹੀ ਗੱਲ ਹੈ ਯਾਰ, ਚੱਲਿਆ ਕਰ ਨੂੰ
ਇਹ ਕਹਿੰਦਾ ਮੋਟਰਸਾਈਕਲ ਨਾਲ ਗੱਡੀ ਲੈ ਕੇ ਜਾਓ। ਖੜਾ ਰਹਿਣ ਦੇ ਇਹਨੇ, ਮੀਂਹ ਹਟ ਲੈਣ ਦੇ ਤਾਂ ਜਾ ਹੋਣਾ ਘਰ ਨੂੰ। ਇਹ ਫੇਰ ਆ ਗਿਆ ਫੋਰਮੈਨ। ਦੇਤਾ ਸੀ ਕਿਹੜੀ ਸਪੀਡ ਗੱਲ ਅੱਜ ਹੈ?
ਲਾ ਪੈਂਦਾ ਹੁਣ ਤਾਂ।
ਹਾਂਜੀ,
ਕੋਈ ਕਹਿੰਦਾ ਕੱਦਾ ਪੈਂਦਾ, ਦੇਖ ਲਾ, ਘਟ ਜਾਂਦਾ ਪਈ ਜਾਂਦਾ, ਘਟ ਜਾਂਦਾ ਪਈ ਜਾਂਦਾ।
ਮਾੜਾ ਮੋਟਾ ਹੀ ਘਟਦਾ, ਫਿਰ ਤੇਜ਼ ਹੋ ਜਾਂਦਾ ਜਦੋਂ ਰੁਕਿਆ ਤਾਂ ਇੱਕ ਵਾਰ ਵੀ ਨਹੀਂ ਜਾਂਦਾ ਜਦੇ ਆਪਾਂ ਆਏ।
ਹੂੰ ਰੁਕਦਾ ਕਿੱਥੇ? ਸਮਾਨ ਹੋ ਗਿਆ ਤਾਂ ਪੂਰਾ ਜਿਹੜਾ ਹੈਗਾ ਤਾਂ ਕੋਈ ਉਹ ਕੋ ਰਹਿੰਦਾ ਤਾਂ ਨਹੀਂ ਜਿਹੜਾ ਕੋਈ ਸਮਾਨ ਕਹਿੰਦਾ ਮੈਂ ਦੇਖ ਲਾ ਹੁਣ ਹਜੇ ਤਾਂ ਗਏ ਨਹੀਂ ਉਰੇ ਤੇ।
ਕਿਆ? ਨਾ ਨਾ ਨਾ, ਬਸ ਨਹੀਂ ਨਹੀਂ, ਹਾਂ ਹੋਗਾ ਹੀ ਨਹੀਂ।
ਆਈ ਬਾਪੂ ਲਿਆਂਦਾ, ਦੇਖ ਲੈ।
ਹਾਂ ਹਾਂ,
ਠੀਕ ਆ।
ਠੀਕ ਆ, ਵਧਾਈਆਂ ਭਾਈ।
ਵਧਾਈਆਂ ਬਾਪੂ ਭਾਈ ਤੈਨੂੰ।
ਪਹਿਲਾਂ ਉੱਥੇ ਚਲੇ ਗਏ ਤੇ ਗੁਰਦੁਆਰਾ ਸਾਹਿਬ ਭੱਠਾ ਸਾਹਿਬ, ਉੱਥੇ ਮੱਥਾ ਟੇਕਿਆ।
ਕਿੱਥੇ
ਹੋਰ ਭਲਵਾਨ
ਲੈ ਵੀ ਪਾਰਟੀ ਹੋ ਗਈ ਹੁਣ। ਦੇਖ ਬੰਦੇ ਚੀਜ਼ਾਂ ਲੈ ਜੀ ਨਾ, ਉਹਦੀ ਪਾਰਟੀ ਕਰੀ ਨਾ ਇਹਦੀ ਕਰੀ ਆ। ਡੱਬਾ ਡੁੱਬਾ ਦਿਖਦਾ ਤੈਨੂੰ ਹੱਥ 'ਚ ਕੋਈ? ਦਿਖਾ।
ਹੈਗਾ ਆ ਦੇਖ, ਲੈ ਫੜ ਬਾਈ।
ਆ ਦੇਖ, ਤੂੰ ਨਾ ਕਹੇ।
ਡੱਬੇ ਦੀ ਕਾਹਦੀ ਪਾਰਟੀ ਆ?
ਲੈ
ਇਹ ਵੀ ਆਦਾ ਤੇਰੀ ਗੱਲ ਹੋ ਗਈ, ਗੱਲ ਸੱਚੀ ਹੋ ਗਈ।
ਹੁਣ ਦੂਏ ਪਾਸੇ ਨੂੰ ਹੋ ਗਿਆ, ਦੇਖ ਲੈ।
ਆਓ, ਮੈਂ ਦੋਸਤਾਂ ਕਹਿਣੀ ਆ ਹੁਣ। ਤੇਰਾਂ ਕਿਲੋਮੀਟਰ ਚਲਾ ਵੀ ਆਏ ਹੈ।
ਦੇਖਦਾ ਹੈ ਕਿੰਨਾ ਚੱਲ ਗਈ ਦਸ।
ਕਿਲੋਮੀਟਰ ਤਾਂ ਹੋਏ ਜਾਂਦਾ ਇੰਨਾ।
ਤੇਰਾਂ ਉਹ ਭੱਠਾ ਸਾਹਿਬ ਤੇ।
ਤੇਰਾਂ
ਉਹ ਕਹਿੰਦੀ ਹੋਰ ਘੁੰਮੇ ਮਾੜਾ ਮੋਟਾ।
ਹੂੰ,
ਚੇਪੀ ਉਹ ਲਾ ਦਿੰਦੇ ਜਿਹੜੀ ਪੱਟ ਵੀ ਨਾ ਹੋਵੇ। ਲੈ ਦੱਸ, ਅਗਰ ਰਬੜ ਹੋਈ ਕਰਦੀ ਨਹੀਂ ਚੱਲ ਸਕੀ। ਠੀਕ ਆ,
ਵਧੀਆ।
ਪਾਸਾ ਵੀਰੇ,
ਬਾਪੂ ਨੂੰ ਦਿਖਾ।
ਇੱਕ ਵਾਲਾ ਇਹ।
ਹਾਂ
ਨਾਲੇ ਕਿ ਕਾਲੀ ਚਲਾਉਂਦੇ ਆਏ ਆ ਹੁਣ ਤੱਕ।
ਹੂੰ,
ਨਾ ਨਾ ਕਿੱਕ ਵਾਲਾ ਹੀ ਆ। ਠੀਕ ਆ,
ਬਾਬਾ ਜੀ ਨੂੰ ਵੀ ਦੇ ਦੋ
ਮੱਥਾ ਦੇਖ ਲੈਂਦੇ ਕੋਈ ਪਹਿਲਾਂ।
ਮਿੱਠਾ ਦੇਖ ਲੈ, ਖਾਈਦਾ ਹੁੰਦਾ ਮਾੜਾ ਮੋਟਾ।
ਕਿੰਨੇ ਦਾ ਪੈ ਗਿਆ ਹੁਣ?
ਇਹ ਬਹੱਤਰ ਹਜ਼ਾਰ ਦਾ ਔਰ ਰੋਡ ਪੰਜ ਸਾਲ।
ਮਸ਼ਹੂਰ ਤੋਂ ਜ਼ਰੂਰ। ਪਹਿਲੇ ਸਾਲ ਫਸਟ ਕਲਾਸ ਹੋਣੀ ਆ, ਬਾਅਦ ਚ ਦੂਈ ਹੋਣੀ ਹੈ ਨਾ।
ਹੂੰ ਹੂੰ ਆਲਾ ਭਲਾ ਖੋਲ ਦੇਣਾ। ਕਹਿੰਦਾ ਕਿਆ ਲਵਾਇਆ ਮੈਨੂੰ, ਇਹੀ ਕਹਿੰਦਾ ਤਾ ਆਹਾ
ਕਿਆ
ਬੈਗ।
ਝੋਲਾ।
ਨਾ ਕੰਮ ਆਉਂਦਾ ਸਬਜ਼ੀਆਂ ਪਾਉਣ ਨੂੰ।
ਉਹ ਛੱਟੀ ਦਾ ਥੋੜਾ ਹੁੰਦਾ ਗੈਰ ਚੀਜ਼ ਹੈ ਨਾ ਵੀ।
ਨਾ ਠੀਕ ਹੈ,
ਨਾ ਨਾ ਚਾਹੀਦਾ ਹੈ।
ਸ਼ੀਸ਼ੇ ਵੀ ਤਾਂ ਇਹਨਾਂ ਨੇ ਖੋਲੇ ਦੇਣੇ, ਇੱਕ ਰੱਖ ਲੂਗਾ ਵੱਧ ਤੇ ਵੱਧ।
ਆਹ ਤਾਂ ਸ਼ੀਸ਼ਾ ਚਾਹੀਦਾ, ਖੋਲ ਦਵੇ, ਉਹ ਤਾਂ ਜ਼ਰੂਰੀ ਆ,
ਇੱਕ ਤਾਂ ਰੱਖਣਾ।
ਸਕੂਟਰੀ ਨੂੰ ਲਾ ਦੀ
ਲੱਗਣਾ ਹੀ ਨਹੀਂ ਪੁੱਠੇ ਪਾਸੇ ਹੈ ਨਾ।
ਤੇ ਪੁੱਠੇ ਪਾਸੇ ਲਾ ਦਿੱਤਾ ਗਿਆ ਉਹ।
ਇੱਧਰਲੇ ਪਾਸੇ ਨਾਲ ਲਾ ਦੀ।
ਠੀਕ ਆ।
ਹੂੰ, ਇਹ ਰੰਗ ਜੇ ਬਦਲਦੇ ਆ ਨਾ, ਉਹ ਚੀਜ਼ ਹੋਰ ਆ।
ਨਹੀਂ,
ਨਾ ਨਾ ਉਹ ਕਰਾਇਆ ਉਹਨੇ
ਮਿਲਦਾ ਨਹੀਂ ਹੋਈ ਹੈ।
ਇਹ ਕਰਾਇਆ ਵਾ
ਲੈਮੀਨੇਸ਼ਨ ਕਰਾਈ ਉਹਨੇ।
ਰੰਗ ਇਹੀ ਹੈ।
ਇਹਨੂੰ ਵੀ ਕਰਾ ਦੇਣੀ।
ਨਾ, ਇੱਕ ਪਹਿਲਾਂ ਲਾਈਨਾਂ ਹੀ ਆਉਂਦੀ ਹੁੰਦੀ ਸੀ ਇਹਨਾਂ ਚ।
ਹੁਣ ਇਹੀ ਰੰਗ ਆਉਂਦਾ ਜਾਂਦਾ ਸਾਰਾ, ਇੱਕੋ ਰੰਗ ਆਉਂਦਾ।
ਰੰਗੇ ਦੋ ਆ, ਇਹਦੇ ਨਾਲ ਲਾਲ ਬਸ,
ਆਹਾ ਇੱਕ ਲਾਲ
ਤੇ ਲਾਲ ਰੰਗ ਨਹੀਂ ਤਾਂ ਵਧੀਆ।
ਹੋਰ ਕੋਈ ਰੰਗ ਨਹੀਂ ਹੈਗਾ। ਅਸੀਂ ਤੈਨੂੰ ਵੀ ਆ ਦੇਖੀ ਗਏ ਵੀ ਜੇ ਨਾ ਹੋਵੇ।
ਇਹੀ ਜਿਹੀ ਲਾਈਨਾਂ ਆਉਂਦੀਆਂ ਨੇ ਪਹਿਲਾਂ ਵਿੱਚ, ਮੈਂ ਕਹਿੰਦਾ।
ਉਹ ਤਾਂ ਪਹਿਲਾਂ ਆਇਆ ਸਭ ਤੋਂ ਪੁਰਾਣੇ ਮਾਡਲ।
ਵਾਹ, ਬਦਲੀ ਜਾਂਦੇ ਆ।
ਜਾਂ ਤਾਂ ਇਹਦੇ ਤੇ ਬਜਾਜ ਲਿਖ ਦਿੱਤੇ, ਹੁਣ ਇਹਦੇ ਤੇ ਪਲੈਟੀਨਾ ਹੀ।
ਮੀਂਹ ਬਹੁਤ ਪਿਆ ਯਾਰ,
ਹਾਂ,
ਹੂੰ,
ਨਹੀਂ ਤਾਂ ਕਿੱਦਾਂ ਆ ਜਾਣਾ ਦਾ।
ਮੈਂ ਨਾ ਡੇਢ ਘੰਟਾ ਬੈਠੇ ਰਹੇ ਸੀ, ਮੇਰੇ ਮੀਂਹ ਦੇਖੀ ਗਏ ਵੀ ਹੁਣ ਹਟਦਾ, ਹੁਣ ਹਟਦਾ।
ਆਹੋ,
ਹਵਾ ਇੱਧਰ ਸਾਰਾ ਇੱਧਰ ਤੇ ਗਈ ਆ, ਬਹੁਤ ਉੱਧਰ ਗਿਆ।
ਇੱਕ ਹੋਰ ਹੈ, ਥੋੜਾ ਰੋਹੀ ਦਾ ਮੀਂਹ ਹੋਵੇ ਚੁੱਪ ਭਿੱਜ ਵੀ ਜਾਈਏ ਤਾਂ ਵੀ ਕੁਝ ਨਹੀਂ, ਹੁਣ ਤਾਂ ਭਿੱਜ ਤੇ ਡਰ ਲੱਗਦਾ।
ਨਾ ਕਿਣੀਆਂ ਹੀ ਪਈ ਜਾਂਦੀਆਂ।
ਹੁਣ ਤਾਂ ਬੜੇ ਕੱਪੜੇ ਗਿੱਲੇ ਹੋ ਗਏ, ਠੰਡ ਲੱਗਦੀ ਬਹੁਤ।
ਉੱਥੇ ਠੰਡ ਲੱਗਣ ਲੱਗ ਗਈ ਬਹੁਤ।
ਠੰਡ ਹੈਗੀ ਬਾਈ।
ਕਰੇ ਗਿਆ ਹੁਣ ਫਿਰ ਜਾਂ ਹਟਿਆ ਫਿਰ ਤੁਰੇ। ਮੈਂ ਕਿਹਾ ਵੀ ਹੁਣ ਤੁਰ ਪਾ, ਹੁਣ ਹਟ ਗਿਆ ਭਾਈ, ਤਾਂ ਫੇਰ ਵੀ ਇੱਕੇ ਵੱਜਿਆ ਹਲੇ।
ਕਿੱਥੇ ਕੁ ਏਜੰਸੀ ਦੀ ਹੈ?
ਭੱਠਾ ਸਾਹਿਬ ਗੁਰਦੁਆਰੇ ਦੇ ਨਾਲੇ ਇੱਧਰ ਹੀ ਸਾਡਾ ਕੋਲੇ, ਉੱਥੇ ਬਿਜਲੀ ਬੋਰਡ ਦੇ ਗੱਬੇ।
ਅੱਛਾ, ਨਾ ਇੱਥੇ ਇਹ ਜਿਹੜੀ ਉਹਲੇ ਕਿਹੜੀ ਹੈ?
ਇਹ ਹੋਰ ਆ।
ਇਹ ਉਹਦੇ ਹੋਂਡੇ ਵਾਲਿਆਂ ਦੀ ਆ ਤੀਰੀ।
ਏਜੰਸੀਆਂ ਦਾ ਬਹੁਤ ਆ ਰੋਪੜ। ਸਲਫ ਵਾਲੇ ਦਾ ਆਹ ਵੀ ਨੌ ਹਜ਼ਾਰ ਰੁਪਏ ਦਾ ਫਰਕ ਆ, ਉਹਦੀ ਸਲਫ ਆ ਬਸ, ਬਾਕੀ ਚੀਜ਼ਾਂ ਸੇਮ ਹੀ ਆ। ਉਹ ਸਲਫ ਚੱਲ ਕੇ ਇੱਕ ਵੀ ਚਾਹੀਦੀ ਆ ਚੱਲਦੀ ਫੇਰ ਸਲਫ ਨੂੰ ਲਾ।
ਲੱਤਾਂ ਚੱਲਦੀਆਂ ਨੇ ਨੀ,
ਹੁਣ ਐਕਟਿਵ ਬੈਠ, ਜਦੇ ਸਲਫ ਮਾਰੋ ਭੱਜ ਜਾ,
ਹੱਥ ਪੈ ਜਾਂਦੀ ਆ।
ਹੱਥ ਪੈ ਜਾਂਦੀ ਆਪਣੇ। ਹੁਣ ਦੂਆ ਇਹ ਉਹਨੂੰ ਕਿੱਕਾਂ ਹੀ ਮਾਰਨੀ ਆ, ਚਾਹੇ ਉਹ ਆਏ ਆ।
ਹੁਣ ਹੋਰ ਵੀ ਆ, ਉਹਦਾ ਖਹਿੜਾ ਛੁੱਟ ਜੂਗਾ ਹੁਣ, ਹੁਣ ਇਹੀ ਰੱਖੂਗਾ ਹੁਣ, ਨਹੀਂ ਤਾਂ ਉਹੀ ਚੱਲਦੀ ਸੀ ਸਾਰੀ ਹੈ ਸਕੂਟਰੀ, ਸਕੂਟਰੀ ਦਾ ਹੀ।
ਪਰ ਕਰੇਗਾ ਹੁਣ ਆਪ ਜਿਹੜਾ ਖੜਾ ਹੁੰਦਾ, ਦੋ ਦਿਨ ਹੋ ਗਏ, ਉਹਦੀ ਐਵਰੇਜ ਨਹੀਂ ਹੈਗੀ,
ਹੂੰ।
ਹਾਂ,
ਪੰਜਾਹ ਨੂੰ ਮਸਾਂ ਹੱਥ ਲਾਉਂਦੀ ਆ।
ਨਹੀਂ, ਇਹਦਾ ਨੰਬਰ ਨੰਬਰ ਜਾਂ ਫਿਰ
ਆ ਜਾਣਾ ਦੋ ਚਾਰ ਦਿਨ ਚ ਬਸ।
ਪਰਸੋਂ ਤੱਕ ਪਲੇਟਾਂ ਲੱਗ ਜਾਣਗੀਆਂ ਉੱਥੇ।
ਨਹੀਂ, ਪਹਿਲਾਂ ਐਂ ਤੇ ਲਾ ਕੇ ਭੇਜ ਦਿੰਦੇ ਤੇ
ਨਹੀਂ ਉਹ ਫੇਰ ਹਟ ਕੇ ਪੰਜ ਚਾਰ ਦਿਨ ਦਾ ਟਾਈਮ ਆ ਬਸ। ਕੱਲ ਨੂੰ ਕਹਿੰਦਾ, ਅੱਜ ਉਹਨੇ ਅਪਲਾਈ ਕਰਤਾ ਸਾਰਾ ਕੁਝ,
ਨੰਬਰ ਫਿਰ ਹੁਣ ਲਵਾਇਆ ਕਿ ਆਪੇ ਦਾ ਕੱਢੂ?
ਕੱਲ ਨੂੰ ਮੈਸੇਜ ਆਊਗਾ।
ਕੱਲ ਨੂੰ
ਅੱਛਾ, ਉਹ ਲਿਸਟ ਜੀ ਆਉਂਦੀ ਹੁੰਦੀ ਹੈ।
ਕੱਲ ਨੂੰ ਦੱਸ ਦਿਓ ਕਹਿੰਦਾ ਕਿਹੜਾ ਨੰਬਰ ਲੈਣਾ। ਹਾਂ, ਕੱਲ ਨੂੰ ਨੰਬਰ ਚੋਇਸ ਆ, ਪਰਸੋਂ ਚੌਥੇ ਨੂੰ ਕਹਿੰਦਾ ਪਲੇਟਾਂ ਆ ਜਾਣੀਆਂ, ਬਸ ਉੱਥੇ ਬਾਅਦ ਆਰਸੀ।
ਹੁਣ ਜਿਹੜੇ ਉਹ ਹਰੇ ਜਿਹੀਆਂ ਸਲਿੱਪਾਂ 'ਚ ਲਾਏ ਕਰਦੇ ਤੇ ਅੱਗੇ, ਉਹ ਵੀ ਲਾ ਖੱਟ ਕੇ ਲਾਉਣ ਤੇ ਕਹਿੰਦੇ ਹੁਣ ਪਲੇਟਾਂ ਹੀ ਲਵਾਓ ਸਿੱਧੀਆਂ ਆਪਣੇ
ਹੂੰ, ਸਿੱਧੇ ਆ।
ਹੂੰ, ਸਿੱਧੀਆਂ ਆਇਓ।
ਉੱਪਰ।
ਤਾਂ ਉਹ ਵਧੀਆ ਲੱਗਦੀ ਸੀ, ਹਰੀ ਜਿਹੀ ਲੱਗੀ ਹੋਈ
ਹਾਂ
ਵਿਕਦੇ ਹੀ ਬਹੁਤ ਆ, ਅੱਜ ਵੀਹ ਪੈਂਦੇ ਜੀ ਵੀ ਤਿੰਨ ਚਾਰ ਵਿਕਦੇ।
ਹਾਂ,
ਸੁੱਕ ਬਗੇ ਕਹਿੰਦਾ ਰੋਜ਼ ਦੇ ਅੱਠ ਦਸ ਬੈਗ ਵੇਚਦੀ ਦੇ ਆ।
ਇਹ
ਇਹ ਇਹਨਾਂ ਨੂੰ ਫਾਇਦਾ।
ਹੈ ਇਹਦਾ ਤਾਂ ਹੈਗਾ, હું ਗੱਲ ਕਰਦਾ ਬਈ ਇੰਨਾ ਫਰਕ ਆ ਇਹ। ਹੁਣ ਸੀਜ਼ਨ ਆ, ਤਿਉਹਾਰ ਆ, ਕੁਛ ਜੀਐਸਟੀ ਨੇ ਬਹੁਤ ਫਰਕ ਪਾਇਆ ਵਾ।
ਹੂੰ।
ਹੂੰ,
ਏਜੰਸੀਆਂ ਵਾਲੇ ਕਹਿੰਦੇ ਵੀ ਅੱਗੇ ਨਾਲੋਂ ਦੁੱਗਣੇ ਵਿਕ ਰਹੇ ਆ, ਚਾਹੇ ਉਹਦੇ ਗਾਲੇ ਪੰਜ ਹਜ਼ਾਰ ਰੁਪਏ ਸਸਤਾ ਹੋਇਆ, ਐਂ ਤਾਂ ਹੋ ਗਿਆ ਵੀ ਸਸਤਾ ਹੋਇਆ।
ਹਾਂ ਹਾਂ, ਬਹੁਤ ਫਰਕ ਪੈਂਦਾ।
ਹੂੰ ਚਲੋ ਬਾਕੀ ਦੇਖਦੇ ਆ ਹੁਣ।
ਅੱਗੇ ਨਾਲੋਂ ਕਿੰਨਾ ਸਸਤਾ ਹੋਇਆ?
ਪੰਜ ਹਜ਼ਾਰ ਰੁਪਏ ਫਰਕ ਪਿਆ ਚਾਰ ਪਹਿਲਾਂ ਨਾਲੋਂ।
ਇਹਦੇ ਨਾਲ
ਹੂੰ, ਠੀਕ ਹੈ ਜੀ।
ਇਹਦਾ।
ਚਲੋ ਘਰ ਆਉਣ ਦੀ ਦੇਰ ਸੀ, ਦੇਖ ਲੈ
ਦੇਖ ਲਓ,
ਹਾਂਜੀ, ਪੂਰਾ
ਹੈ।
ਹੁਣ ਤਾਂ ਕੰਮ ਔਖਾ
ਤੇਜ਼ ਹੋ ਗਿਆ।
ਹੁਣ ਪਾਣੀ ਪੈ ਕਹਿੰਦਾ ਸਵੇਰ ਦਾ ਨਹੀਂ ਇੰਨਾ ਪਿਆ ਉਰੇ,
ਨਹੀਂ ਪੈ ਲਿਆ, ਚੱਲ ਇੰਨਾ ਇੰਨਾ ਨਹੀਂ
ਨਹੀਂ, ਮੈਨੂੰ ਨਹੀਂ ਲੱਗਦਾ ਜੀ।
ਇੰਨੀ ਸਪੀਡ ਗੱਲ ਨਹੀਂ ਆਇਆ।
ਨਹੀਂ ਨਹੀਂ ਆਇਆ।
ਹੁਣ ਇੱਕ ਟਿਕ ਗਿਆ,
ਨਾਲੇ ਬੱਦਲ ਵੀ ਆਉਂਦਾ ਉਧਰ ਨੂੰ ਬਈ।
ਇੱਕ ਸਿਸਟਮ ਬਣ ਗਿਆ ਵੀ ਜਿਕਣਾ ਬਰਸਾਤ ਚ ਨਹੀਂ ਕਹਿੰਦਾ ਵੀ ਸਾਰੇ ਪਾਸੇ ਦੇਖੇ ਤਾਂ ਦੋ ਕੰਮ ਦਾ ਸਾਫ਼ ਹੋਣਾ ਇਹਨੇ ਹੁਣ ਸ਼ਾਮ ਨੂੰ, ਜਾਂ ਤਾਂ ਹਵਾ ਚੱਲੇ ਜਾਂ ਫਿਰ ਗੜਕੇ।
ਹੂੰ ਹੂੰ ਪਹਿਲਾਂ ਹਵਾ ਚੱਲਦੀ ਸੀ, ਮੈਨੂੰ ਐ ਤਾਂ ਹੋ ਗਿਆ ਸਾਫ।
ਹਾਂ, ਜਦ ਗੜਕੂਗਾ ਫੇਰ ਸਾਫ਼ ਹੋਏ ਕਰਦਾ, ਨਹੀਂ ਹਵਾ ਗੱਲ ਬਸ ਇਹਦੇ ਦੋ ਢੰਗ ਆ, ਨਹੀਂ ਤਾਂ ਫਿਰ ਇਹ ਬੱਸੇ ਕਰਾਉਂਦਾ ਉਹਨਾਂ ਚਿਰ। ਸਿਆਣੇ ਦੀ ਕਹਾਵਤ ਆ, ਸੂ ਬਲੀਆ ਉਹੀ ਲੱਗਿਆ ਵਾ ਐਤਕੀ ਤਾਂ।
ਨਹੀਂ ਸਾਰਾ ਹੁਣ ਜੀਰੀ ਵੀ ਨੀ ਵੱਢ ਹੋਣੀ ਹਫ਼ਤਾ ਦਾ ਆਪਣੇ ਕੰਨੀ ਦਾ।
ਉੱਚੀ ਜਗ੍ਹਾ ਵੱਢ ਹੋ ਜਾਣੀ, ਸਾਡੇ ਵਰਗੇ ਦੀ ਕਿੱਥੇ ਨੀਵੀਂ ਜਗ੍ਹਾ।
ਗਿੱਲਾ ਬਹੁਤ ਹੋ ਗਿਆ।
ਮੀਂਹ ਰਸਮਾਂ ਏ,
ਹੂੰ
ਤਾਂ ਇਹ ਤਾਂ ਹੈ ਨਹੀਂ ਵੀ ਚੋਈ ਚੱਲਣੀ ਆ ਨਾ।
ਫੇਰ ਹੋਰ ਆ ਜਿਹੜੀ ਮੌਚਰੀ ਵਧਣ ਲੱਗ ਜਾਣੇ ਉਹ।
ਮੋਚਰ ਦਾ ਨਵੀਂ ਤਾਂ ਹੈ ਉਹ ਹੈ ਯਾਰ,
ਉਹਨਾਂ ਨੇ ਕਹਿਣਾ ਅਠਾਰਾਂ ਉੱਨੀ ਆਉਂਦਾ ਤਾਂ ਜਿਹੜਾ ਉਹ ਵੀ ਤੇਰਾ ਵੱਧ ਜਾਣਾ।
ਉਹ ਵੀਹ ਬਾਈ ਆਉਣਾ ਹਲੇ। ਹਲੇ ਹਫਤਾ ਨਹੀਂ ਤਕਰੀਬਨ ਚੰਗੀ ਤਰ੍ਹਾਂ ਵਾਢੀ ਚੱਲਣੀ, ਹਫਤੇ ਬਾਅਦ ਚੱਲੂਗੀ।
ਜੀਰੀ ਦਾ ਤਕਰੀਬਨ ਪੱਕਾ ਐਨ ਤਕਰੀਬਨ ਕੱਲ ਵੀ ਪੈ ਲਿਆ ਉੱਥੇ ਜ਼ਿਆਦਾ।
ਰੋਪੜ ਜ਼ਿਆਦਾ ਪੈ ਲਿਆ ਮੀਂਹ ਉਰੇ ਨਾਲੋਂ ਵੀ। ਹੂੰ, ਰੋਪੜ ਕੱਲ ਵੀ ਜ਼ਿਆਦਾ ਤੋਂ ਦੱਸ ਦੇਣਾ ਬਾਈ, ਸਾਡੇ ਜ਼ਿਆਦਾ ਉਹਦੇ ਨਾਲੋਂ, ਚੰਡੀਗੜ੍ਹ ਆਪਾਂ ਨਾਲੋਂ ਵੀ ਜ਼ਿਆਦਾ। ਚੱਲ ਜਿੱਦਾਂ ਰੱਬ ਨੂੰ ਮਨਜ਼ੂਰ ਆ, ਜਿੱਦਾਂ ਇਹਨੇ ਕਰਨਾ।
ਹਾਂ, ਇਹ ਪੰਤਾਲਾ ਐਂ ਚੱਲਦਾ।
ਐਮ ਐਲ ਏ ਵਧੀਆ ਰਿਹਾ, ਐਮ ਐਲ ਏ ਨੂੰ ਤਾਂ ਕਹਿ ਦਿੱਤਾ ਤਾ ਨਹੀਂ ਔਖਾ ਹੋ ਗਿਆ ਤਾਂ
ਹੁਣ ਜਿਹਦੀ ਪਈ ਆ ਮੰਡੀ 'ਚ ਉਹਦਾ ਕਿਆ ਤਾਂ ਕਿਵੇਂ ਤਰਪਾਲਾਂ ਨਾਲ, ਪਰ ਹੇਠਾਂ ਤਾਂ ਪਾਣੀ ਜਾਂਦਾ
ਉਹਨੂੰ ਬਹੁਤ ਔਖਾ। ਇਹਨੇ ਊਂ ਤੁਰ ਪੈਣਾ ਕੱਲ ਨੂੰ, ਚੌਵੀ ਘੰਟੇ ਬਾਅਦ ਊਂ ਤੁਰਨ ਲੱਗ ਜਾਂਦੀ ਹੈ ਇਹ ਡਰਮਾ ਇਸ ਗੱਲ। ਹੁਣ ਆ ਮੀਂਹ ਪੂਰਾ ਆਇਆ ਨਾ, ਰਸਮਾ ਹੈ ਚੰਗੀ ਤਰ੍ਹਾਂ ਪੰਤਾਲੀ ਕਰ ਰਹੇ ਆ। ਚਲੋ ਜਿੱਦਾਂ ਮਨਜ਼ੂਰ ਆ ਭਾਈ। ਹੁਣ ਇਹਨੂੰ ਟ੍ਰਿਪਲ ਜ਼ੀਰੋ ਵਨ ਲੈਣਾ ਨੰਬਰ
ਹੂੰ।
ਆਦਾ ਦਾ ਕਹਿੰਦਾ ਚੁਆਇਸ ਦਾ ਲੈਣਾ, ਇਹਦਾ ਮੋਬਾਈਲ ਨੰਬਰ ਆ ਨਾ ਟ੍ਰਿਪਲ ਜ਼ੀਰੋ ਵਨ, ਇਹਨੂੰ ਟੀਚਰਾਂ ਕਰਦਾ ਤਾ
ਨਾ। ਉਹ ਫਿਰ ਉਹੀ ਲੈ ਲਾ ਟੀਚਰਾਂ ਕਿਹਾ ਮਿਲ ਜਾਂਦਾ।
ਮੈਂ ਕਿਹਾ ਇੰਨੇ ਦਾ ਮੋਟਰਸਾਈਕਲ ਹੀ ਜਿੰਨੇ ਦਾ ਨੰਬਰ ਮਿਲਦਾ।
ਮੈਂ ਇੱਕ ਸਕੂਟਰੀ 'ਤੇ ਦੇਖਿਆ ਲਗਾਇਆ ਵਾ।
ਦਿਖਾਇਆ ਵਾ ਇਹਦਾ ਮੋਬਾਈਲ ਨੰਬਰ ਹੈ, ਕਹਿੰਦਾ ਮੈਂ ਉਹੀ ਲੈਣਾ ਪਾਪਾ।
ਹਾਂ,
ਮੈਂ ਕਿਹਾ ਬਈ ਆ ਟੇਕੇ
ਲੈ ਲਾ ਹੁਣ
ਮੈਂ ਕਿਹਾ ਇੰਨੇ ਦਾ ਮੋਟਰਸਾਈਕਲ ਹੀ ਜਿੰਨੇ ਦਾ ਨੰਬਰ ਆ।
ਉਹਨੇ ਉਹਨੇ ਵੈਸੇ ਉੱਪਰ ਲਾ ਦੇਂਗੇ ਤਾਂ ਕਿਆ ਹੋ ਗਿਆ। ਨੰਬਰ ਨੰਬਰ ਲੈ ਲਿਆ ਗਾ।
ਨੰਬਰ ਲੈ ਲਈ ਕੋਈ ਟੁੱਟਿਆ ਭੱਜਿਆ ਜਿਹੜਾ ਮਿਲ ਗਿਆ ਇੱਥੇ ਗਿਆ
ਉਹਨੂੰ ਕਿਆ ਨੰਬਰ ਦਾ ਕਿਆ ਜੀ।
ਉਹਦਾ ਸਭ ਦੇ ਅਲੱਗ ਅਲੱਗ ਨੰਬਰ ਆ। ਆਹੀ ਤਰ੍ਹਾਂ ਲਾ ਨੰਬਰ ਵਧੀਆ।
ਹੂੰ, ਜ਼ੀਰੋ ਵਨ ਅੱਠ ਨੌਂ।
ਹਾਂ,
ਹੁਣ ਤਾਂ ਮਿਲੂਗਾ ਮੈਨੂੰ ਲੱਗਦਾ ਇਹ ਐਚ ਤੇ ਉੱਪਰ ਦੇ ਲਏਗਾ।
ਏ ਕੇ ਚੱਲਦਾ, ਏ ਕੇ ਏ ਕੇ ਸੰਤਾਲੀ ਲੈ ਲਾ ਨੰਬਰ
ਇਹ ਕੇ ਚੱਲਦਾ।
ਹਾਂ, A K forty seven zero zero seven.
Zero zero ਸੱਤ ਏ ਕੇ ਸੰਤਾਲੀ ਨੰਬਰ ਦਾ ਜਿਹੜਾ ਮਿਲ ਗਿਆ ਠੀਕ ਹੈ, ਠੀਕ ਹੈ। ਨੰਬਰ ਦਾ ਕਿਆ ਹੈ, ਕੱਲ ਨੂੰ ਕਹਿੰਦਾ ਦੇ ਦੂੰਗਾ ਨੰਬਰ, ਮੈਂ ਚੱਲ ਕੋਈ ਨਹੀਂ।
ਕੱਲ੍ਹ ਨੂੰ ਲੱਗ ਜੂ ਪਤਾ, ਉਹਨਾਂ ਨੇ ਕਿਹਾ।
ਚੱਲ ਫਿਰ ਖਾਈਏ ਰੋਟੀ ਹੁਣ।
ਹਾਂਜੀ।
ਹੋਰ ਕਿੱਦਾਂ?
ਸਤਿ ਸ਼੍ਰੀ ਅਕਾਲ ਜੀ, ਵਧਾਈਆਂ ਭਾਈ ਮੰਮੇ।
ਹਾਂ ਵਧਾਈਆਂ, ਠੀਕ ਆ, ਵਧੀਆ।
ਹੂੰ ਵਧੀਆ।
ਪਾ ਤਾਂ ਇੱਥੇ ਹੀ ਹੋਣਾ ਤੁਹਾਡੇ ਕੋਲੇ।
ਨਾ ਤਾਂ ਠੀਕ ਹੈ, ਮੈਂ ਤਾਂ ਕਹਿੰਦਾ ਸਰਵਿਸ ਸਟਾਰਟ ਲਿਆ ਬਾਬਾ ਬੰਦਾ ਮਾਰਦਾ ਹੁੰਦਾ ਹੈ।
ਲੈ ਲਿਆ ਜੀ ਸੈਲਫ ਸਟਾਰਟ ਹੈ। ਸੈਲਫ ਸਟਾਰਟ ਨਹੀਂ ਹੈ,
ਨਹੀਂ
ਨਹੀਂ, ਉਹ ਉਹਦਾ ਰੱਤੀ ਵੀ ਪੁਆਇੰਟ ਜਾ
ਲੋੜੇ ਨਹੀਂ ਹੈਗੀ। ਆਪਣੇ ਕੋਲ ਨਹੀਂ ਚੱਲਦੇ ਸੈਲਫ ਸਟਾਰਟ, ਨੌਕਰੀ ਵਾਲੇ ਬੰਦੇ ਕੋਲ ਚੱਲਦਾ। ਆਪਣੇ ਤਾਂ ਸਾਲੀ ਦਾ ਜਦ ਬੈਟਰੀ ਲੋ ਹੋ ਗਈ, ਮੁੜ ਕੇ ਬੈਟਰੀ ਨੀ ਰਖਾ ਹੁੰਦੀ ਮੋਟਰਸਾਈਕਲ ਦੀ।
ਮੈਂ ਇਹ ਸਕੂਟਰੀ ਲੈਣੀ ਫਿਰ ਤਾਂ ਫਿਰ ਕਿੱਕਾ ਹੀ ਲੈ ਲਈ।
ਕਿੱਕ ਵਾਲੀ ਉਹ ਵਧੀਆ।
ਸਕੂਟਰੀ ਤਾਂ ਕਿੱਕ ਵੀ ਹੁੰਦੀ ਆ, ਦੋ ਹੀ ਚੀਜ਼ਾਂ ਹੁੰਦੀਆਂ।
ਕਮਾਨੀ ਔਖੀ ਆ ਉਹਨੂੰ ਬਾਈ।
ਉਹ ਤਾਂ ਫਿਰ ਬੜੇ ਸਟੈਂਡ 'ਤੇ ਲਾ ਕੇ ਕਿੱਕ ਵੱਜਦੀ ਆ।
ਹਾਂ,
ਆਹ ਪੰਗਾ ਈ, ਮੀਂਹ ਦੇ ਲੈ ਕਰੀ ਜਾਂਦਾ, ਫੇਰ ਆ ਗਿਆ।
ਮੈਂ ਕਹਿੰਦਾ ਸਕੂਟਰੀ ਨਾਲ ਤੇ ਰਹਿ ਜੀ ਲੇਬੀ ਵਾਲਾ।
ਮੈਂ ਤੈਨੂੰ ਕਿਹਾ ਨਾਲੇ ਤੈਨੂੰ ਪੈਸੇ ਬਚ ਜਾਣੇ।
ਹਾਂ, ਮੇਰੀ ਸਲਾਹ ਹੋਰ ਇੱਕ ਮੋਟਰਸਾਈਕਲ ਲਈਏ ਪੰਤਾਲੀ ਹਜ਼ਾਰ ਵਾਲਾ ਵਧੀਆ, ਇੱਕ ਸਕੂਟਰੀ ਲਈਏ ਪੰਤਾਲੀ ਹਜ਼ਾਰ ਦੀ।
ਦੋ ਹੋ ਜਣੀਆਂ।
ਦੋ ਬਣ ਜਾਣੇ ਨਾਲ ਲੱਖ ਪੰਜਾਹ ਪੰਜਾਹ ਹਜ਼ਾਰ ਰੁਪਏ ਦੋ ਬਣ ਜਾਣੇ ਲੱਖ ਰੁਪਏ।
ਦੋ ਹੋ ਜਾਣੇ ਦੋ, ਆਰਾਮਦਾਰੀ ਗੱਲ।
ਦੋ ਚੀਜ਼ਾਂ ਨੇ ਹੋਣਗੀਆਂ, ਮੇਰੀ ਤਾਂ ਸਲਾਹ ਆਈ ਹੈ।
ਹੂੰ ਮੈਂ ਦੇਖ ਲਾ।
ਹੂੰ ਚੱਲ ਛੱਡ ਕੇ ਆਵਾਂ ਯਾਰ।
ਠੀਕ ਆ, ਜੇ ਚੱਕ ਲਿਆ ਗੱਡੀ ਫੇਰ ਜਾਣਾ ਜੇ।
ਲੈ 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 ਆਪਣੇ ਯਾਰ। ਮੈਂ ਉਹ ਤੋਂ ਚੱਲ ਨੂੰ।
ਜੇ ਅੱਜ ਨਾ ਪੈਂਦਾ ਫੇਰ ਕੰਮ ਲੋਟ ਆ ਗਿਆ ਤਾਂ।
ਹੂੰ
ਤਾਂ ਹੁਣ ਵੀ ਹਟ ਜਵੇ ਸੁੱਖ ਸ਼ਾਂਤੀ ਆ ਤਾਂ ਏ। ਹੈਂ ਨਾ ਮਸ਼ੀਨਾਂ ਦਾ ਦੇਖ ਜਿੱਕਣਾ ਤਾਂ ਜਿਹੜੇ ਤਾਂ ਉੱਚੇ ਖੇਤੇ
ਮਸ਼ੀਨਾਂ ਇੱਕ ਦੋ ਦਿਨ ਨਹੀਂ ਚੱਲਦੀਆਂ ਹਲੇ।
ਪਾਣੀ ਦਾਣਾ ਜਾਂ ਦਾਣਾ ਪਾਣੀ ਦੇ ਨਹੀਂ ਸਾਰੇ ਪ੍ਰਕਾਰ ਦਾ ਪਾਣੀ ਝੜਨਾ ਚਾਹੀਦਾ।
ਉਹ ਰਿਸਮਾ ਪੈ ਰਿਹਾ ਮੀਂਹ, ਰਿਸਮਾ
ਉਹ ਰਾਸਮਾ ਪੈਂਦਾ ਨਹੀਂ।
ਜਿਹੜੀ ਕਾਲਸ ਜੀ ਦੀ ਜੀਰੀਆਂ ਲੱਗੀ ਵੀ ਹਲਦੀ ਵਾਲੀ ਧੋ ਹੋ ਗਈ ਹੋਊਗੀ।
ਫਰਕ ਤਾਂ ਪੈਣਾ ਹੀ ਆ, ਧੋ ਤਾਂ ਹੋਣੀ ਓ ਸਾਫ।
ਦਾਣਾ ਤਾਂ ਸੁਥਰਾ ਹੋ ਜਾਣਾ।
ਹਾਂ, ਦਾਣਾ ਸੁਥਰਾ ਹੋ ਜਾਣਾ।
ਦਾਣਾ ਸੁਥਰਾ ਹੋ ਜਾਣਾ ਨਹੀਂ ਸਾਲਾ ਇਕੱਠੇ ਇਕੱਠਾ ਹੋ ਜਾਣਾ ਜਿਹੜਾ ਉਹ ਖਿੰਡਦਾ ਤਾਂ ਬਸ ਦੋਏ ਕੰਮ ਹੋਣੇ ਆ।
ਹੂੰ ਇਹ ਫਰਕ ਤਾਂ ਪੈਂਦਾ।
ਹਲਦੀ ਹਲਦੀ ਤਾਂ ਹਟ ਗਈ ਸੀ, ਹੁਣ ਦਾਣੇ ਨੂੰ ਫਰਕ ਪਿਆ ਹੋਊਗਾ ਜੇ ਮੀਂਹ ਧੋ ਹੋਈ ਹੋਣੀ ਤਾਂ।
ਹੁਣ ਕਾਹਨੂੰ ਪੈਣਾ ਲਬੇੜਦਾ?
ਆਹ ਵਿੱਚ
ਉਹ ਕਹਿੰਦਾ ਜਾ ਕਰ ਨੂੰ ਤਾਂ ਉਹ ਜਾ ਨਹਾਤੇ ਜਾ ਹੁਣ।
ਲੈ ਲੈ ਜਾ ਇਹਨੂੰ, ਇਹਨੂੰ ਆਪਣਾ ਖੇਲਣ ਦਾ ਲੱਗਿਆ ਵਾ।
ਨਾ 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 ਕਰਦੇ ਨਾ ਨਾ ਬੜਾ ਫਿਰਦਾ ਲੈ ਹੁਣ ਪੈਂਟ ਕਰ ਦੋ ਬਾਹਰ।
ਲੈ ਕਾਲਾ ਹੀ ਕਾਲਾ ਬਣਿਆ ਪਿਆ ਅੱਜ, ਦੇਖ ਲਾ।
ਰਹਿਣ ਦੇ ਚੱਲਣ ਦੇ। ਲੈ ਇੱਥੇ ਪਿਸਤੌਲ ਟੁੱਟ ਗਿਆ ਸਾਲਾ।
ਹਾਂ
ਹੂੰ
ਪਿਸਤੌਲ,
ਪਿਸਤੌਲ ਟੁੱਟ ਗਿਆ ਮੁੰਡੇ ਦਾ ਯਾਰ।
ਆਏ ਚੱਲੀਏ।
ਇਹ ਸਾਲਾ ਕੰਨ ਬੁਲਾ ਲੈ ਕਰੇ ਸਵੇਰ ਦਾ ਸਾਲਾ।
ਹਾਂ ਉਂਗਲੀ ਨੂੰ ਠੀਕ ਨਹੀਂ ਹਲੇ।
ਨਹੀਂ ਸਾਲਾ ਸਾਰਾ ਖਰਾਬ ਆ ਕੰਮ ਉਂਗਲੀ ਦਾ।
ਹੂੰ ਸੁੱਜ ਗਈ।
ਜਦ ਉਂਗਲੀ ਸੁੱਜੀ ਵੀ ਹੈ ਜਦ ਨਾ ਇਹ ਹਿੱਲੀ ਜਾਂਦੀ ਉਂਗਲੀ ਐ ਉਹ ਸਾਲਾ ਮਾਂਸ ਫੜ ਜਾਂਦਾ ਉਂਗਲੀ, ਹੱਡੀ ਪਤੇ ਮਾਂਸ ਫੜ ਜਾਂਦਾ ਆਹ।
ਹੂੰ ਹੂੰ ਮੈਨੂੰ ਪਤਾ। ਅੱਛਾ
ਹੁਣ ਡਾਕਟਰ ਕਹਿੰਦਾ ਸਿੱਧਾ ਹੀ ਰੱਖ ਇਹਨੂੰ ਸਾਨੂੰ, ਕਹਿੰਦਾ ਗਿੱਲੀ ਹੋਣਾ ਨਹੀਂ, ਪੱਟੀ ਗਿੱਲੀ ਹੋ ਜਾਂਦੀ ਹੈ।
ਹਾਂ, ਪਤਾ ਉਹੀ ਵੀ ਸਿੱਧੀ ਰੱਖ। ਹੂੰ
ਹੁਣ ਅੱਜ ਸਵੇਰ ਦੀ ਤਾਂ ਨਹੀਂ ਹੋਣ ਦਿੱਤੀ। ਗੋਲੀਆਂ ਲਿਆਇਆ ਹੁਣ ਜਾ ਕੇ ਸੁੱਕਣੇ ਗਿਆ।
ਅੱਗੇ ਕਿਹੜੀਆਂ ਖਾਏ ਕਰਦੇ ਤੇ ਤੇਰੀਆਂ ਉਹ ਕਿਆ ਕਹੇ ਕਰਦੇ ਤੇ ਉਹਨਾਂ ਨੂੰ ਯਾਰ,
ਭਲਾ ਨਾ ਉਹਦਾ ਸਾਲਾ ਸਿੱਧਾ ਨਾ ਉਹ ਬਗਾਹੇ ਦਾ ਕੁਛ ਨਾ ਹੁੰਦਾ ਉਹਦਾ।
ਹੋਰ ਵੀ ਭਲਾ ਜਿਹਾ ਨਾ ਹੁੰਦਾ ਤਾ ਵੀ ਜ਼ਖਮ ਸੁੱਕਣੀ ਨਹੀਂ, ਉਹ ਗੋਲੀਆਂ ਖਾ ਲੂ ਫੋੜਿਆਂ ਤੇ ਖਾਏ ਕਰਦੇ ਤੇ ਜਿਹੜੀਆਂ
ਹੂੰ ਆਹੋ
ਨੌ ਨਹੀਂ ਯਾਦ ਉਹਨਾਂ ਦਾ ਕਿਆ ਤਾ।
ਉਹ ਤਾਂ ਫਿਰ ਆਮ ਮਿਲਦੇ ਯਾਰ ਡਿਸਪੈਂਸਰੀ 'ਚ। ਹੁਣ ਕੋਲਾ ਡਿਸਪੈਂਸਰੀ, ਹੁਣ ਤਾਂ ਡਿਸਪੈਂਸਰੀ ਮਿਲਦੀ ਰਹਿ ਗਿਆ, ਉਹ ਜਾਂਦੇ ਨਹੀਂ ਉੱਥੇ।
ਹੁਣ ਵੀ ਮਿਲਦੀਆਂ, ਹੁਣ ਵੀ ਅੱਡੇ 'ਤੇ ਮਿਲਦੀਆਂ, ਮੇਰੇ ਯਾਦ ਨਹੀਂ ਆਉਂਦਾ ਨੌ ਭਲਾ ਜਿਹਾ ਨਾ ਹੁੰਦਾ ਯਾਰ। ਜਦ ਨਾ ਚੀਜ਼ ਨੇ ਯਾਦ ਕਰਨੀ ਫੇਰ ਨਹੀਂ ਯਾਦ ਆਉਣਾ, ਉਹ ਜਦੇ ਯਾਦ ਆ ਜਾਣੀ ਆ।
ਹੂੰ
ਜਿਹੜਾ ਕਿ ਕਰਦੇ ਬੁਖਾਰ ਮਲੇਰੀਏ ਤੇ ਬੁਖਾਰ ਤੇ ਕਨੈਣ ਦੀ ਗੋਲੀ ਜ਼ਖਮ ਦੇ
ਹਾਂ ਜੰਮਿਆ ਹੋਊ ਜਮੇ ਹੁਣ
ਦੇਖਦੇ ਜਾ ਕੇ ਕਿਆ ਪੋਜੀਸ਼ਨ ਆ। ਜੰਮ ਤਾਂ ਆਉਣੀ ਚਾਹੀਦੀ ਆ, ਪਾਣੀ ਖੜਨਾ ਨਹੀਂ ਚਾਹੀਦਾ ਬਸ।
ਪਾਣੀ ਤਾਂ ਉੱਥੇ ਕਿਆ ਖੜਨਾ ਮੀਂਹ ਦਾ।
ਬਾ ਫੇਰ ਨਹੀਂ ਫੇਰ ਕੋਈ ਚੱਕਰ ਨਹੀਂ।
ਨਾਲੇ ਜੇ ਖੜ ਵੀ ਗਿਆ ਤਾਂ ਵੀ ਜੰਮਿਆ ਨਹੀਂ ਉੱਥੇ। ਹੁਣ ਤਾਂ ਦਸਲੀ ਚਾਹੇ ਤਾਂ ਬੀਜੀ ਨੂੰ ਹੂੰ ਦੇਖ ਕੇ ਆਉਂਦੇ ਆ, ਉਹ ਗਿਆ ਹੀ ਨਹੀਂ ਹੋਇਆ।
ਇੱਕ ਅੱਧੇ ਦਿਨ ਉਹ ਤਾਂ ਤੁਰੀ ਵੀ ਹੋਣੀ ਆ ਮੇਰੇ ਸਾਹਿਬ ਗੱਲ। ਹੁਣ ਇੱਕ ਫਾਇਦਾ ਹੋ ਜਾਣਾ ਤੇਰਾ, ਜਿਹੜਾ ਜੰਮਿਆ ਆ ਦਾਣਾ ਪਰਸੋਂ ਨੂੰ ਯੂਰੀਆ ਮਾਰਦੀ।
ਯਾਰ ਦਾਣਾ ਉੱਪਰ ਉਹ ਵੀ ਜੰਮਿਆ ਹੋਣਾ। ਹੈਂ ਖਾਲਸਾ ਤਾਂ ਹੀ ਠੀਕ ਹੈ। ਯੂਰੀ ਚੱਕ ਕੇ ਲਿਆਉਣਾ ਪੈਣਾ ਸਾਲਾ ਹੈਗਾ ਉਰੇ ਚੁਗਦਾ ਤਾਂ ਨਹੀਂ ਕਿਤੇ ਆਪਣਾ ਮੰਗਾਉਣੇ ਨੂੰ ਖੜਾ ਹੋਇਆ ਕਿਆ ਹੁਣ।
ਮੇਰੇ ਕੋਲ ਪਿਆ ਪਿਆ ਮੇਰੇ ਕੋਲ ਚੋਂਦਾ ਹੀ ਉਦਣਾ ਹੀ ਚੱਕਿਆ ਹਲੇ, ਉਦਣਾ ਹੀ ਚੱਕਿਆ ਜਿੱਦਣ ਆਪਾਂ ਨੂੰ ਚੁਕਾਇਆ ਉਦਣ ਹੀ ਚੱਕਿਆ।
ਅੱਛਾ ਉਦੋਂ ਚੱਕਿਆ। ਆਹੋ ਠੀਕ ਹੈ। ਪੰਜ ਟੋਟੇ ਦੇਖ ਲੈਂਦੇ ਆ।
ਹਾਂ ਉਦਣ ਹੀ ਚੱਕਿਆ ਜਿੱਦਣ ਡਾਇਆ ਚੱਕਿਆ।
ਆਹੋ ਫੇਰ ਤੈਨੂੰ ਅਸੀਂ ਲਿਆ ਕੇ ਦੇ ਦੂੰਗੇ।
ਉਹ ਤਾਂ ਆਜੂ ਕੋਈ ਗੱਲ ਨਹੀਂ, ਸਮਾਂ ਮੇਰਾ ਤਾਂ ਆਪ ਨਿਬੜ ਜੂ।
ਐਂ ਦਾ ਉਦੋਂ ਗਾਇ ਤਾਂ ਚੱਕ ਲੈ ਜਾ ਮਹਾ ਕਿੱਥੇ ਰੱਖੂਗੇ ਸਾਲੇ ਨੂੰ।
ਆਹੀ ਤਾਂ ਪੰਗਾ ਯਾਰ ਯੂਰੀਆ ਦਾ, ਹੁਣ ਸਿਆਲ ਆ ਨਾ ਬਰਸਾਤ ਦੀ।
ਹਾਂ ਹੋਰ
ਮੈਂ ਵੀ ਉਦਣ ਹੀ ਚੱਕਿਆ ਇੱਥੇ ਜਿੱਦਣ ਡਾਏ ਗਿਆ ਚੁਕਾਇਆ।
ਹੂੰ ਹੂੰ
ਹੂੰ ਜੇ ਉਦਣ ਲਬਾ ਨਿਬੇੜ ਦਿੰਦਾ ਜੀਰੀ ਦਾ ਨਿਬੜ ਜਾਣਾ ਤਾਂ ਹੁਣ ਦੇਖੀ ਜਾਂਦਾ।
ਹੋਰ
ਉਹ ਆਹ ਦਲੇ ਕੇ ਹਾਂ ਮੋਟਰਸਾਈਕਲ ਬਿਨਾਂ ਯਾਰ ਦੂਆ ਔਖਾ ਕਰਦਾ ਤਾ। ਕੱਲ ਦੋ ਦਿਨ ਹੋ ਗਏ ਖੜਾ ਹੀ ਤਾ।
ਉਹ ਛੱਡਿਆ ਆਪਣੇ ਛੱਡਿਆ ਹੁਣ।
ਹੈਂ ਛੱਡੇ ਆਉਣਾ ਕੱਲ ਨੂੰ ਜਾਣਾ, ਛੱਡੇ ਆਉਣਾ ਉੱਥੇ।
ਵਾਹ ਠੀਕ ਹੈ, ਬਿੰਦਰਾ ਦੇ ਨਾਲ ਦਾ ਹੁਣ ਇਹ ਉਹੀ ਜੀ ਹੈ।
ਸੇਮ ਬਿੰਦਰ ਵਾਲੇ ਨਾਲ ਦਾ ਪੰਜ ਹਜ਼ਾਰ ਰੁਪਏ ਦਾ ਫਰਕ ਪੈ ਗਿਆ।
ਉਦੋਂ ਨਾਲੋਂ ਘਟ ਗਿਆ।
ਹੂੰ ਹੂੰ ਜੀਐਸਟੀ ਨਹੀਂ ਘਟਿਆ,
ਆਹੋ।
ਪੰਜ ਹਜ਼ਾਰ ਰੁਪਿਆ ਰੇਟ ਘਟ ਗਿਆ। ਸਭ ਕੁਝ ਸੁੱਕਣਾ ਹੀ ਆ, ਕਾਗਜ਼ ਪੱਤਰ ਐਰਾ ਵਗੈਰਾ ਸਭ ਕੁਝ ਵਿੱਚ।
ਹੂੰ ਹੂੰ
ਬਾਈਕ ਸਲਫ ਨਹੀਂ ਹੈਗੀ। ਮੈਂ ਮੁੰਡੇ ਨੂੰ ਕਹਿੰਦਾ ਮੈਂ ਭਾਈ ਦੇਖ ਲੈ ਆਪਣਾ ਸਲਫ ਵਾਲਾ ਲੈਣਾ ਕਿਹੜਾ ਲੈਣਾ, ਕਹਿੰਦਾ ਨਹੀਂ ਦੂਆ ਹੀ ਲੈਣਾ ਵਾ।
ਹੂੰ
ਫਿਰ ਠੀਕ ਆ, ਜੇ ਦੂਆ ਲੈਣਾ ਮੈਨੂੰ ਤਾਂ ਕੋਈ ਇਤਰਾਜ਼ ਨਹੀਂ ਹੈਗਾ।
ਹੁਣ ਆਹ ਪਲੇਟ ਵੀ ਦੰਦੇ ਨਾਲ ਇਹ ਲੰਬਰ ਲੱਗ ਕੇ ਦੂਈਓ ਲੱਗਣੀ ਬਸ।
ਪਰਸੋਂ ਨੂੰ ਲੱਗ ਜਾਣੀ ਬਸ।
ਆਹੋ ਦੂਈਓ ਲੱਗਣੀ ਹੈ।
ਹੂੰ ਅੱਗੇ ਤਾਂ ਟੈਂਪਰੇਰੀ ਨੰਬਰ ਹੁੰਦਾ ਤਾ, ਹੁਣ ਟੈਂਪਰੇਰੀ ਨੰਬਰ ਥੋੜੋ ਆ, ਹੁਣ ਤਾਂ ਪੱਕਾ ਨੰਬਰ ਆ।
ਹੂੰ ਇਹਦੀ ਐਵਰੇਜ ਨਹੀਂ ਦੱਸਦੇ ਵੀ ਇਹ।
ਇਹਦੀ ਐਵਰੇਜ ਤਾਂ ਦਾਦੇ ਅੱਸੀ ਨੱਬੇ ਦੀ ਹੋਣੀ ਆ, ਦਾਦੇ ਦਾ ਸੌ ਤੇ ਉੱਪਰੇ ਹੋਣੇ ਆ ਉਹ। ਬਸ ਵਾਲੇ ਸੈਂਸਰ ਵਾਲਾ ਸਿਸਟਮ ਆ ਹੁਣ। ਇਧਰ
ਇਹ ਤਾਂ ਜਿਹੜਾ ਮੋਟਰਸਾਈਕਲ ਦਾ ਪਤਾ ਕਿਆ ਚੱਕਰ ਹੈ ਹੁਣ
ਇਹਦਾ ਰਿਜ਼ਰਵ ਉਹ ਨਹੀਂ ਹੈਗਾ, ਐਵਰੇਜ ਦਾ ਪਤਾ ਲੱਗੂਗੀ ਤੈਨੂੰ।
ਸਿਆਲ ਬਾ ਹੁਣ ਜਿਹੜਾ ਗੁਰਿੰਦਰ ਸਕੂਲ ਛੱਡਣਾ ਪੈਂਦਾ ਦੋ ਨਿਆਣੇ, ਉਹ ਹਵਾ ਹੀ ਲੱਗਦੀ ਮੋਟਰਸਾਈਕਲ।
ਹੂੰ ਮੈਂ ਤੈਨੂੰ ਕੀ ਕਹਿੰਦਾ ਹੁਣ ਇਹਨੂੰ ਕਿਆ ਕਰੂੰਗਾ ਤੂੰ ਐਵਰੇਜ ਨੂੰ?
ਹੂੰ
ਰਿਜ਼ਰਵ ਵੀ ਇਹਨੂੰ ਨਹੀਂ ਹੈਗਾ, ਐਵਰੇਜ ਕਣਾ ਕੱਢੂੰਗਾ।
ਹੈ ਨਹੀਂ ਮੀਟਰ ਦੱਸਦਾ।
ਹਾਂ ਮੀਟਰ ਇਹ ਆ
ਚੱਲ ਕਿਤੇ ਨਹੀਂ ਸਾੜੇ ਵਾਲੇ ਨੂੰ ਆਹੀ ਕੁਛ ਹੈ।
ਤੁਹਾਡੇ ਵਾਲੇ ਵੀ ਰਿਜ਼ਰਵ ਹੈਗਾ,
ਰਿਜ਼ਰਵ ਹੈਗਾ ਉਹਨੂੰ ਕਦੇ ਲਾਇਆ ਹੀ ਨਹੀਂ ਉਹਨੂੰ ਰਿਜ਼ਰਵ ਕਰੀ ਬਸ ਫਿਰ ਉਹ ਰਿਜ਼ਰਵ ਹੀ ਰਹਿੰਦਾ ਉਹ।
ਉਹ ਤਾਂ ਮੈਂ ਵੀ ਨਹੀਂ ਲਾਇਆ ਕਦੇ ਦੂਏ ਦੋਹਾਂ ਨੂੰ ਪੱਕਾ ਹੀ ਰਿਜ਼ਰਵ ਚ ਆ, ਉਹ ਗੱਲ ਨਹੀਂ। ਹੁਣ ਇਹਦੀ ਐਵਰੇਜ
ਮੈਂ ਇਹਦੀ ਸੂਈ ਤਾਂ ਦੱਸਦੀ ਹੋਣੀ ਹੈ, ਸੂਈ ਵੀ ਨਹੀਂ ਹੈਗੀ।
ਸੂਈ ਤਾਂ ਹੈਗੀ ਆ,
ਸਾਡੇ ਵਾਲੇ ਸੂਈ ਵੀ ਦੋ ਸੌ ਦਾ ਤੇਲ ਪਾ ਕੇ ਫੁੱਲ ਟੈਂਕੀ ਦੱਸਦੀ ਹੈ।
ਉਹ ਤੈਨੂੰ ਹੌਸਲਾ ਦਿੰਦੀ ਆ ਵੀ ਘੋੜਿਆ ਫਿਕਰ ਨਾ ਕਰ, ਤੇਲ ਬਥੇਰਾ ਇਹਦੇ ਵਿੱਚ, ਐ ਨਹੀਂ ਪਤਾ ਫੇ ਕਿੱਥੇ ਹਵਾ ਲੈ ਜਾਣੀ, ਹਵਾ ਦਾ ਨਹੀਂ ਪਤਾ ਫੇ ਕਿੱਥੇ ਲੈ ਜਾਣੀ।
ਹੂੰ ਇਹ ਤਾਂ ਬਥੇਰਾ ਇਹ ਤਾਂ ਘਰ ਤੋਂ ਹਰ ਕੰਮ ਆਉਂਦੀ। ਹੂੰ
ਉਹ ਆ ਚੱਕਰ ਆ। ਰਿਜ਼ਰਵ ਦਾ ਜਾਂ ਨਹੀਂ ਵੀ ਚਾਹੀਦਾ, ਕੋਈ ਸਿਸਟਮ ਚਾਹੀਦਾ ਤੇਲ ਦੀ ਐਵਰੇਜ ਦਾ ਵੀ ਇੱਥੇ ਜੇ ਤੇ ਪਤਾ ਲੱਗੇ।
ਹੂੰ
ਹੁਣ ਬਿੰਦਰ ਨੇ ਤਾਂ ਫੁੱਲ ਕਰਾਈ ਫਿਰਦਾ ਟੈਂਕੀ ਫੁੱਲ। ਮੈਂ ਕਿਹਾ ਹੁਣ ਤੂੰ ਹਟ ਜਾ, ਇਹਨੂੰ ਬਾਹਰ ਨੂੰ ਡੋਲ ਕੇ ਹਟੂੰਗਾ। ਰੋਪੜ ਤੇ ਆਇਆ ਫੇਰ ਪਵਾਤਾ ਦੋ ਸੌ ਦਾ। ਲੈ
ਤੂੰ ਤਾਂ ਫਾਇਦਾ ਕੀ ਮੈਨੂੰ ਐ ਨਹੀਂ ਪਤਾ।
ਮੈਨੂੰ ਨਹੀਂ ਸਮਝ ਆਉਂਦੀ ਇਹਦੀ ਫਾਇਦਾ ਕਿ ਫੁੱਲ।
ਇਹ ਕਿਤੇ ਘਟਾਉਣਾ ਪੈ ਜਾਵੇ ਮੰਨ ਕੇ ਚੱਲ। ਹੋ
ਹੁਣ ਤਾਂ ਚੱਲੀ ਜਾਣਾ ਸਿਆਲ ਚ, ਗਰਮੀਆਂ ਵਿੱਚ ਟੈਂਕੀ ਭਰੀ ਵੀ ਨੂੰ ਤੇਲ ਨੂੰ ਰਿਸਕ ਆ ਇੰਨਾ ਭਰੇ ਵੇ ਦਾ।
ਹਾਂ, ਜੇ ਆਪਾਂ ਨੂੰ ਪਤਾ ਵੀ ਇੱਥੇ ਆ, ਇੱਥੇ ਜੇ ਪਵਾ ਲਓ ਬਸ, ਬਹੁਤ ਹੈ।
ਅੱਧੀ ਕੁ ਟੈਂਕੀ ਬਹੁਤ ਆ, ਪਰ ਉਹ ਹਟਦਾ ਨਹੀਂ। ਉਹਦਾ ਪਤੰਦਰ ਪੈਸ਼ਨ ਦੀ ਵੀ ਫੁੱਲ ਰੱਖਦਾ ਤੇ ਇਹਦੀ ਵੀ ਫੁੱਲ।
ਨਹੀਂ ਨਹੀਂ, ਇੰਨਾ ਨਹੀਂ ਬਹੁਤ ਰੱਖਣਾ ਚਾਹੀਦਾ।
ਮੈਂ ਮਰਜ਼ੀ ਤੇਰੀ ਭਾਈ। ਸਿਆਲ ਚ ਚੱਲੀ ਜਾਂਦਾ ਬਾਈ, ਠੰਡਾ ਮੌਸਮ ਹੁੰਦਾ। ਗਰਮੀਆਂ ਵਿੱਚ ਗਰਮੈਸ਼ ਹੁੰਦੀ, ਉਹੀ ਫਰਕ ਰਹਿੰਦਾ।
ਜੇ ਤਾਂ ਕੱਢਣਾ ਪੈ ਜਾਵੇ ਤੇਲ ਪੈਪ ਤਾਂ ਹੋਣਾ ਹੈ।
ਹਾਏ ਉਹ ਨਹੀਂ ਕੋਈ ਪਾਈਪ ਤਾਂ ਦਿਖਦਾ ਨਹੀਂ ਕਿੱਥੇ ਆ। ਮੋਟਰ ਆ, ਮੋਟਰ ਆ।
ਆ ਹੈਗਾ ਹੈ ਅੱਛਾ, ਮੋਟਰ ਚੜਾਉਂਦੀ ਹੈ।
ਹੂੰ ਕਹਿੰਦੇ ਮੋਟਰ ਚੜਾਉਂਦੀ ਇਹਨੂੰ ਤੇਲ।
ਉਹ ਮੋਟਰ ਲੱਗੀ ਹੋਈ ਹੈ।
ਹੂੰ
ਤੇ ਮੋਟਰ ਖਰਾਬ ਹੋਵੇ ਤਾਂ ਨਵੀਂ ਪਵਾਉਣੀ ਪੈਣੀ ਹੈ।
ਕਹਿੰਦਾ ਅੱਠ ਨੌ ਹਜ਼ਾਰ ਦੀ ਆ।
ਕੋਈ ਭੈਣ ਇਹ ਕੰਮ ਦਾ ਕੀ ਫਾਇਦਾ ਫਿਰ? ਉਹ
ਉਹ ਉਹੀ ਤਾਂ ਮੈਂ ਕਹਿੰਦਾ, ਮੈਂ ਤਾਂ ਸਿੰਪਲ ਚਾਹੁੰਦਾ ਤਾਂ ਹੁਣ ਚਾਹੁੰਦੇ ਹੀ ਨਹੀਂ।
ਉਹ ਵੀ ਹੈ ਨਾ ਫਿਰ। ਮੈਂ ਪਹਿਲਾਂ ਉਹ ਸਾਲਾ ਉਹਦੇ ਮੰਗਣਾ ਹੀ ਹੋਊਗਾ, ਦੂਏ ਟਰੈਕਟਰ ਮੰਗਣਾ।
ਹਾਂ ਸੀ ਆਰ ਡੀ ਵਾਲੇ ਵਾਂਗੂ।
ਸੀ ਆਰ ਡੀ ਵਾਲਿਆਂ ਦਾ ਕੰਮ ਹੋ ਗਿਆ।
ਹਾਂ ਮੈਂ ਤਾਂ ਆਪ ਕਹਿੰਦਾ ਸਿੰਪਲ ਚਾਹੀਦੀ ਚੀਜ਼। ਉਹ ਹੁਣ ਕਰੇ ਕਿ ਜਾਂ ਹਇਓ ਨਹੀਂ, ਇਹੀ ਚੀਜ਼ ਆ, ਉਕਣਾ ਹੀ ਚੱਲਦਾ ਹੁਣ।
ਹਟ ਜਾ ਹਟ ਜਾ, ਹੁਣ ਬਾਹਰ ਚੱਲ ਪਿਆ, ਹੁਣ ਹੋ ਜੂਗਾ ਸਾਫ ਮੈਲ।
ਅੱਜ ਰਾਤ ਦੱਸੇ ਤੱਕ ਸਿਆ ਵਾ, ਜਦ ਤੱਕ ਤਾਂ ਹੋਊਗਾ ਹੀ ਹੁਣ ਇੰਨੇ। ਪਰ ਅੱਜ ਕਾਰਵਾਈ ਸੋਹਣੀ ਕਰ ਗਿਆ ਦਿਨ ਚ, ਨਹੀਂ ਪਹਿਲਾਂ ਬਚਾਉਂਦਾ ਤਾਂ, ਪਰ ਦਿਨ ਚ ਕਾਰਵਾਈ ਵਧੀਆ ਪਾ ਗਿਆ।
ਹੂੰ
ਉਹ ਬਿੰਦਰ ਨੇ ਚੁਆਇਸ ਹੀ ਰੱਖੀ, ਬਿੰਦਰ ਕਹਿੰਦਾ ਲੈਣਾ ਇਹ, ਮੈਂ ਠੀਕ ਆ, ਬਿੰਦਰ ਨੇ ਕਿਹਾ ਤਾਂ ਅਸੀਂ ਲੈ ਲਿਆ। ਉਹ
ਉਹਨਾਂ ਦਾ ਠੀਕ ਹੈ, ਠੀਕ ਹੈ।
ਮੈਂ ਤਾਂ ਮੁੰਡੇ ਨੂੰ ਕਹਿੰਦਾ ਮੈਂ ਭਾਈ ਸਲਫ ਵਾਲਾ ਲੈਣਾ, ਹੁਣ ਦੇਖ ਲਾ।
ਮਿਰਚਾਂ 'ਚ ਖੜਾ ਇੱਕ ਸਾਡਾ, ਉਹਨੂੰ ਮੈਂ ਹੁਣ ਖੜਾ ਕਰਕੇ ਆਇਆ। ਮੀਂਹ ਸਾਲਾ ਗਿਰੇ ਗਿਆ, ਗੱਡੀ ਗਿਆ ਵਾਲਾ ਦੂੰਗਾ ਮੈਂ।
ਵੀ ਤੁਹਾਨੂੰ ਇਹਨਾਂ ਨੂੰ ਤਾਂ ਮੈਡਲ ਦੇਣੇ ਵਾਲਾ, ਜਿਹੜਾ ਇੱਕ ਸਵਾਰ ਲੈਂਦੇ ਦੂਆ ਖੜਾ ਦੇਣਾ, ਦੂਆ ਸਵਾਰ ਲਿਆ ਤੀਆ ਖੜਾ ਦੇਣਾ।
ਹੂੰ ਉਹਨੂੰ ਕੁਛ ਨਹੀਂ ਹੋਇਆ ਵਾ, ਆ ਕਿੱਕ ਪੈਂਦੀ ਬਸ, ਆ ਕਿੱਕ ਪੈਣੀ ਆ। ਆਹ ਮੈਂ ਜਾਊਂਗਾ ਹੁਣ, ਛੱਡੂਗਾ ਹੁਣ।
ਫਿਰ ਅਸੀਂ ਪਵਾ ਕੇ ਲਈਏ ਹੁਣ। ਚੱਲਦਾ ਰੱਖੇ ਕਰ ਫਿਰ ਤੂੰ ਕਿੱਕ, ਤਾਂ ਹੀ ਤਾਂ ਤੈਨੂੰ ਕਹਿੰਦੇ ਸਲਫ ਵਾਲਾ ਲੈ ਤੂੰ, ਕਿੱਕ ਦਾ ਜੱਬੇ ਮੁਕਾ।
ਉਹ ਫਾਹਾ ਕਰਨਾ ਪਤਾ ਕਿ ਜਿਹੜਾ ਚੀਜ਼ ਉਨੀ ਕਰ ਰੱਖੋ ਜਿਹੜੀ ਚੱਲਦੀ ਹੈ ਬਸ, ਨਹੀਂ ਇੱਕ ਦੀ ਬੇਕਦਰੀ ਹੋ ਜਾਂਦੀ ਹੈ।
ਹਾਂ ਉਹ ਤਾਂ ਹੈ ਉਹ ਹੈ ਯਾਰ।
ਆਹੀ ਨਹੀਂ ਆਲਟੋ ਨੂੰ ਸਲਫ ਮਾਰੀ ਬਣਦੀ ਕਿ ਅੱਜ ਕਿਤੇ ਮੈਂ ਮਾੜੀ ਮੋਟੀ ਕੱਢੀ ਹੈ ਸਕੂਲ ਦਾ ਨੂੰ ਗੁਰਿੰਦਰ ਨੂੰ, ਨਹੀਂ ਉਦੋਂ ਧੋਤੀ ਮੁੱਕਣੀ ਖੜੀ ਹੈ।
ਫਿਰ ਤੈਨੂੰ ਮੈਂ ਉਹੀ ਦੱਸਿਆ ਵੀ ਜੇ ਦੂਜੀ ਚੀਜ਼ ਦੀ ਕਦਰ ਘਟ ਜਾਂਦੀ ਆ। ਬਿੰਦਰ ਮੀਂਹ ਕਿਆ ਕਰੀ ਜਾਂਦਾ,
ਇਹ ਗੱਦਾ ਹੀ ਉਹਨੂੰ ਸਭ ਕਾ ਪੈ ਰਿਹਾ
ਘੰਟਾ ਕੇ ਚੱਲ ਆਪਾਂ ਨੂੰ ਰੋਪੜ ਦੇ ਆਉਣ ਨੂੰ ਦਿੱਤਾ, ਉਹ ਤੇ ਬਾਅਦ ਦੇਖ ਲੈ ਫਿਰ ਤਿੰਨ ਘੰਟੇ ਲਗਾਤਾਰ ਪੈਂਦਾ ਰਿਹਾ।
ਲਗਾਤਾਰ।
ਬਹੁਤ ਮੀਂਹ ਪਿਆ ਉਹ ਤੇ ਬਾਅਦ।
ਹੁਣ ਗਰੀਸ ਕਰਕੇ ਤੇ
ਕਾਹਨੂੰ ਇਹ ਇੱਥੇ ਹੱਥਾਂ ਨੂੰ ਲੱਗ ਗਿਆ ਥੱਲੇ ਜੇ ਤੇ ਉੱਥੇ ਤੇ ਉਹਦੇ ਕੋਲ ਤਾਂ ਪਤਾ ਨਹੀਂ ਕਿਤੇ ਉਹ ਜਿੱਥੇ ਜਿੱਥੇ ਟਾਪਾ ਖੋਲਿਆ।
ਅੱਛਾ ਗਰੀਸ
ਹੂੰ ਕਾਸੀ ਨੂੰ ਕਰਿਆ ਹੋਣਾ ਥੱਲੇ।
ਅੱਗੇ ਹੁਣ ਗਰੀਸ ਨਵਾਂ ਗਰੀਸ ਤਾਂ ਹੋਣਾ ਹੀ ਹੋਣਾ, ਲੱਗਿਆ ਹੋਇਆ ਇਹਨੂੰ
ਹੂੰ
ਇਹਨਾਂ ਨੂੰ ਬ੍ਰੇਕ ਬਰੂਕ ਨੂੰ
ਪਤਾ ਨਹੀਂ ਕਾਹਨੂੰ ਤਾਂ ਹੱਥਾਂ ਨੂੰ ਲੱਗ ਗਿਆ, ਮੈਂ ਇੱਥੇ ਸਾਫ਼ ਕਰਤਾ ਉਹਨੇ। ਮੈਂ ਚੱਲ ਚਲੋ ਠੀਕ ਆ ਜੀ, ਫਿਰ ਮਿਲਦੇ ਆ ਕੱਲ ਨੂੰ, ਜਦ ਲਈ ਸਤਿ ਸ੍ਰੀ ਅਕਾਲ ਜੀ।
ਦਾਦੇ ਲਾਓ ਫਿਰ ਜਲਦੀ ਹੋਣਾ ਜਾ।